ਜਿੱਤੀ ਆ ਬੀੜ ਰੋਕੇ ਬਾਈ।
ਉੱਚੀ ਥੋੜਾ ਜਿਹਾ। ਬੀੜ ਰਾਉ ਕੇ ਜਿੱਤੀ ਆ ਬਈ।
ਹਾਂਜੀ, ਕਬੂਤਰ ਉੱਡੇ ਸੀਗੇ ਅੱਸੀ ਕਬੂਤਰ ਸੀ ਮੇਰੇ ਖਿਆਲ ਸੱਤਰ ਤੇ ਸੱਤਰਾ ਟਾਈਮ ਕੀਤਾ ਸੀ ਬਾਈ ਇਹਨੇ।
ਅੱਸੀ ਕਬੂਤਰ। ਠੀਕ ਆ ਬਈ।
ਤੇ ਉਦੋਂ ਬਾਅਦ ਸੱਤ ਮਹੀਨੇ ਨਹੀਂ ਬਈ ਇਹ ਬੀੜ ਵੱਧਣੀ ਛੱਡਤੀ ਸੀ ਮੈਂ,
ਅੱਸੀ ਕੁ।
ਹਾਂਜੀ,
ਤੇ ਬੀੜ ਵੱਧਣੀ ਵੀ ਇਹਨੇ ਸੱਤਰਾ ਟਾਈਮ ਕੀਤਾ ਸੀ ਬਈ। ਇਹ ਆਪਣੀ ਦੋ ਬਾਈ ਜਿੱਤੀ ਹੋਈ ਆ,
ਦੋ ਬਾਈਆਂ ਜਿੱਤੀ ਆ ਬਈ ਕਬੂਤਰੀ ਕਾਲੀ ਚੀਨੀ।
ਠੀਕ
ਪੁੰਨੂ ਵਾਲਿਆਂ ਦੀ ਤੇ ਰਾ ਜੰਟੇ ਵਾਲਿਆਂ ਦੀ ਇਹ ਬਈ।
ਪੁੰਨੂ ਕਰਨ ਤੇ ਜਾਂਟੇ ਕਰੇ। ਠੀਕ ਆ ਬਈ।
ਹਾਂਜੀ,
ਠੀਕ ਆ ਬਾਈ।
ਵੇਖੋ ਬਈ, ਸ਼ੌਂਕ ਕਰੋ ਬਾਈ ਦੇ ਜਾਨਵਰ, ਡਾਕਟਰ ਬੋਡੇ। ਹਾਂਜੀ, ਧੰਨੇ ਕਹਿਣਾ ਦੀ ਬਈ।
ਆਹ ਬਈ ਆ ਗਈ ਧੰਨੇ ਵਾਲਿਆਂ ਦੀ। ਹਾਂਜੀ, ਇਹ ਆਪਣੀ ਤਿੰਨ ਬਾਈ ਉੱਡੀ ਹੋਈ ਹੈ ਬਈ।
ਤਿੰਨ ਵਜੇ। ਠੀਕ ਆ ਬਈ।
ਤਿੰਨੇ ਬਾਈ ਜਿੱਤੀ ਆ।
ਹਾਂਜੀ ਬਈ, ਤੀਜੀ ਬਾਜੀ ਇਹ ਬਈ ਨੰਗਲ ਛੱਡਤੀ ਸੀਗੀ, ਤੇ ਨੰਗਲ ਚਾਰ ਕਬੂਤਰ ਟਾਈਮ ਕਰ ਗਏ ਸੀ, ਸੱਠ ਕਬੂਤਰ ਉੱਡੇ ਸੀਗੇ, ਤੇ ਇਹ ਰਾਤ ਨੂੰ ਉੱਤੇ ਰਹਿ ਗਈ ਸੀਗੀ ਤੇ ਦੂਜੇ ਦਿਨ ਪਿੰਡ ਆ ਗਈ ਸੀ ਬਈ।
ਠੀਕ ਆ ਬਾਈ। ਹਾਂ,
ਠੀਕ ਆ ਬਈ।
ਠੀਕ ਆ ਬਾਈ।
ਰਾਤੋਂ ਰਾਤ ਹੀ ਪਿੰਡ ਆ ਗਈ ਮੰਨ ਕੇ ਚੱਲ ਜਾਂਦਾ, ਤੇ ਸੁਬਾਹ ਇਹ ਗਿਆਰਾਂ ਵਜੇ ਤੱਕ ਢਾਂਗੀ ਚੜੀ।
ਹਾਂ, ਠੀਕ ਆ।
ਕਿੰਨੇ ਮੁੱਢ ਸੀ ਬਈ ਮੁੱਢ?
ਉਦੋਂ ਬਈ ਮੁੱਢ ਸੱਤ ਸੌ ਰੁਪਈਆ ਸੀ।
ਸੱਤ ਸੌ ਮੁੱਢ। ਠੀਕ ਹੈ।
ਨੰਗਲ ਆਪਣੇ ਇੱਥੇ ਨਾਲ ਹੀ ਆ।
ਹਾਂਜੀ,
ਦਿਖਾਈ ਵੀ ਜਾਨਵਰ ਕਰੋ ਚੈੱਕ ਬਈ। ਤਿੰਨ ਛੱਡੀ ਆ, ਤਿੰਨੇ ਹੀ ਪੰਜਾਂ ਦਾ ਸ਼ੌਂਕ ਕਰੋ ਬਈ।
ਪੰਜੇ ਦੇਖੋ ਬਈ ਇਹਦੇ।
ਤਿੰਨ ਛੱਡੀ ਆ ਬਈ, ਤਿੰਨੇ ਹੀ ਜਿੱਤੀ ਆ। ਨੰਗਲ ਨਾਲ ਹੀ ਆ ਬਾਕੀ ਇੱਥੇ ਆਪਣੇ।
ਬੀੜ ਵੱਧਣੀ ਉਹ ਆਪਣੀ ਉੱਡੀ ਸੀਗੀ ਅਠਾਰਾਂ ਕਿ ਉੱਨੀ ਉੱਡੀ ਸੀ ਜਿਹੜੀ ਕੱਲੀ ਰਹੀ ਸੀ ਇਹਦੇ ਨਾਲ ਦੀ। ਓਕੇ ਵੀਡੀਓ।
ਉਹ ਦੋ ਸਾਲ ਹੋ ਗਏ ਹੋਣੇ ਉਹਨਾਂ ਨੂੰ ਤਿੰਨ।
ਚੱਲੀ ਜਾਂਦੇ ਕੋਈ ਨਹੀਂ।
ਆਹ ਬਈ ਆਪਣੀ ਉੱਡੀ ਸੀ ਬੀੜ ਵੱਧਣੀ, ਨੰਜਾ ਕਬੂਤਰ ਉੱਡੇ ਸੀਗੇ ਜੀ, ਐਂਟਰੀ ਵਾਲੀ ਬਾਜੀ ਸੀ ਕਰੋਨਾ ਦੇ ਵਿੱਚ।
ਭੀੜ ਵੱਧਣੀ ਬਈ। ਨੰਜਾ ਕਬੂਤਰਾਂ ਜੀ ਕਰੋਨਾ ਚ।
ਤੇ ਨੰਜਾ ਕਬੂਤਰ ਉੱਡੇ ਸੀਗੇ, ਤੇ ਪਹਿਲਾਂ ਬਾਜੀ ਵੀਰੇ ਵੰਡਦੇ ਸੀ ਛੇਆਂ ਕਬੂਤਰਾਂ 'ਚ, ਛੇਆਂ ਦੇ ਵਿੱਚੋਂ ਦੋ ਬੰਦੇ ਮੁੱਕਰ ਗਏ।
ਹਾਂਜੀ
ਫਿਰ ਅਸੀਂ ਕਿਹਾ ਵੀ ਅਸੀਂ ਵੀ ਨਹੀਂ ਕਿਸੇ ਨਾਲ ਵੰਡਣੀ,
ਹੂੰ,
ਹਾਂਜੀ,
ਤੇ ਆਪਣੀ ਬਾਅਦ ਵੀ ਇਕੱਲੀ ਰਹਿ ਗਈ ਸੀ ਤੇ ਵੀਹ ਮਿੰਟ ਵੱਧ ਉੱਡੀ।
ਅੜੀ ਕਰ ਗਈ।
ਕੱਲੀ ਰਹੀ ਬਈ।
ਹਾਂਜੀ,
ਠੀਕ ਆ ਬਾਈ।
ਭੀੜ ਵੱਧਣੀ। ਕਿੰਨਾ ਮੁੱਢ ਸੀ ਬਈ?
ਉੱਦਣ ਮੁੱਢ ਸੀਗਾ ਜੀ ਬਾਰਾਂ ਸੌ ਰੁਪਈਆ।
ਬਾਰਾਂ ਸੌ ਮੁੱਢ।
ਬਾਰਾਂ ਸੌ ਮੁੱਢ ਤੇ ਬੀੜ ਵੱਧਣੀ ਬਾਈ।
ਕਰੋ ਦਰਸ਼ਨ ਵੀ ਕਬੂਤਰੀ ਦੇ।
ਪੰਜਾਂ ਦਾ ਸ਼ੌਂਕ ਕਰੋ ਬਾਈ।
ਇੱਕ ਪੰਜੇ ਜਾਨਵਰ ਸਾਫ ਬਹੁਤ ਆ ਬਈ, ਗੌਰ ਬਹੁਤ ਆ ਬਈ ਬਾਈ ਦੀ।
ਹਾਂ ਹਾਂ, ਸੁਨੱਖੀ ਆ ਪੂਰੀ ਬਾਕੀ ਕਬੂਤਰ।
ਕਬੂਤਰ ਗਲੋਟਿਆਂ ਵਰਗੇ ਪਏ ਆ। ਤੇ ਹਾਂਜੀ,
ਆਹ ਬਈ ਆਪਾਂ ਐਤਕੀ ਛੱਡੀ ਸੀਗੀ,
ਉਹ ਕਿਹੜਿਆਂ ਚ ਸੀਗੀ ਬਈ ਕਬੂਤਰੀ?
ਉਹ ਬਈ ਆਪਣੀ ਧੰਨੇ ਵਾਲਿਆਂ ਦੀ ਆ ਥੋੜ੍ਹੀ ਜਿਹੀ ਵਿੱਚ, ਤੇ ਵਿੱਚ ਹਜ਼ਾਰ ਵਾਲਿਆਂ ਦੀ ਬਈ ਥੋੜ੍ਹਾ ਜਿਹਾ ਰਹਿੰਦੇ ਨੇ।
ਹਾਂਜੀ, ਹਜ਼ਾਰ ਵਾਲੇ ਤਾਂ ਧੰਨੇ ਕਹਿ ਨਹੀਂ ਸੀ ਬਈ ਉਹ ਕਬੂਤਰੀ ਪਹਿਲਾਂ ਵਾਲੀ। ਹਾਂਜੀ, ਇਹਦਾ ਦੱਸ।
ਆਹ ਬਈ ਐਤਕੀ ਕਪੂਰੇ ਛੱਡੀ ਸੀ ਆਪਾਂ।
ਕਪੂਰੇ।
ਕਪੂਰੇ ਇਹ ਬਈ ਦੋ ਕੁ ਵਜੇ ਬਹਿਣ ਲੱਗ ਗਈ ਸੀਗੀ।
ਠੀਕ ਆ ਬਈ।
ਮੈਂ ਥੋੜ੍ਹਾ ਜਿਹਾ ਬਾਹਰ ਚਲਾ ਗਿਆ ਸੀ, ਮੈਨੂੰ ਕੰਮ ਪੈ ਗਿਆ ਸੀ ਕੋਈ, ਸਾਂਭੀ ਸੂੰਭੀ ਹੈ ਨਹੀਂ ਸੀ, ਫਿਰ ਜਵਾਕਾਂ ਨੇ ਮਗਰੋਂ ਪਾਣੀ ਪੂਣੀ ਲਾਇਆ, ਤੇ ਇਹ ਆਪਣੀ ਸਾਢੇ ਪੰਜ ਵਜੇ ਬਹਿ ਕੇ ਹਰ ਗਈ ਸੀ, ਦੋ ਵਜੇ ਬਹਿਣ ਲੱਗ ਗਈ ਸੀਗੀ।
ਹਾਂਜੀ ਹਾਂਜੀ ਹਾਂਜੀ,
ਤੇ ਮਤਲਬ ਕਿ ਲੋਕਾਂ ਨੇ ਮਤਲਬ ਕਿ ਆਪ ਕਹਿ ਕਹਿੰਦੇ ਯਾਰ ਬਈ ਸਿਰਾ ਕਰਾਇਆ, ਲੋਕਾਂ ਨੇ ਫੜ ਫੜ ਵੇਖੀ ਇਹ ਕਬੂਤਰੀ ਬਈ ਹੱਥੀਂ, ਜਦੋਂ ਮੈਂ ਫੜੀ ਆ ਆਪ, ਕਹਿੰਦੇ ਵੀ ਦਿਖਾਈ ਬਈ ਕੀ ਚੀਜ਼ ਆ ਇਹ।
ਠੀਕ ਠੀਕ ਆ ਬਈ। ਠੀਕ ਆ ਬਈ।
ਇਹ ਵੀ ਆਪਣੇ ਹਜ਼ਾਰ ਵਾਲਿਆਂ ਦੀ ਬਈ।
ਹਜ਼ਾਰ ਵਾਲਾ ਹੀ ਆ ਬਈ।
ਦੱਸਿਆ ਜਾਣੀ ਕਿ ਬਈ ਆਈ ਆ ਹੈਂ ਚੀਜ਼
ਹਾਂਜੀ,
ਮੈਸ ਦਾ ਨਹੀਂ ਬਈ ਕੋਈ?
ਕੋਈ।
ਨਹੀਂ ਵੀਰੇ।
ਠੀਕ ਹੈ, ਪਿਓਰ ਹਜ਼ਾਰ ਕਹਿਣਾ ਜੋ ਬਈ।
ਦੱਸਿਆ ਬਈ ਚੀਜ਼ ਆਈ ਆ ਕੋਈ ਬਾਈ। ਹਾਂ
ਤੇ ਕਬੂਤਰੀ ਬਾਈ ਨੇ ਸਾਂਭੀ ਨਹੀਂ ਚੱਜ ਨਾਲ, ਆਪਦੀ ਗਲਤੀ ਨਾਲ ਹਰਾ ਲਈ ਕਬੂਤਰੀ।
ਹਾਂ ਹਾਂ
ਉੱਡੀ ਬਹੁਤ ਸੋਹਣਾ ਬਈ।
ਬਾਈ ਆਂਦਾ ਵੇਂਦੇ ਸੀ ਲੋਕ ਬਾਈ ਖੜ ਖੜ ਕੇ।
ਵੇਂਦੇ ਲੋਕ ਬਾਈ ਦੇ ਜਾਨਵਰ ਬਹੁਤ ਚੰਗੇ ਬਈ।
ਹਾਂ ਵੀ ਕੋਈ ਚੀਜ਼ ਆਈ ਆ।
ਡਾਕਟਰ ਬੋਡੇ ਆਪਣਾ ਵੱਡਾ ਭਾਈ ਆ ਇਹ।
ਆਹ ਬਈ ਆਪਣੀ ਬੁੱਧ ਸਿੰਘ ਵਾਲਾ ਪਿੰਡ
ਬੁੱਧ ਸਿੰਘ ਵਾਲਾ। ਹਾਂਜੀ।
ਬਾਘਾ ਪੁਰਾਣਾ ਕੋਲ।
ਬਾਘੇ ਪੁਰਾਣੇ ਕੋਲੇ ਇੱਕ ਸੌ ਤੇ ਚੁਰੰਜਾ ਕਬੂਤਰ ਉੱਡੇ ਸੀ
ਹਾਂਜੀ। ਹਾਂਜੀ।
ਹੂੰ
ਤੇ ਇੱਕ ਸੌ ਚੁਰੰਜਾ ਦੇ ਵਿੱਚੋਂ ਬਈ ਤਿੰਨ ਕਬੂਤਰ ਰਹਿ ਗਏ ਸੀ, ਬਿੰਦਰ ਪੂਲਾ,
ਹੂੰ
ਬਿੰਦਰ ਪੋਲਾ।
ਇੱਕ ਮੋਗੇ ਵਾਲਿਆਂ ਦਾ ਸੀਗਾ ਤੇ ਇੱਕ ਹੀ ਆਪਣੀ ਸੀਗੀ।
ਠੀਕ ਆ ਬਾਈ।
ਤੇ ਉੱਥੇ ਕੋਈ ਰੌਲਾ ਪੈ ਗਿਆ ਜਾਂ ਕੋਈ ਪਤਾ ਨਹੀਂ ਕੀ ਹੋਇਆ ਤੇ ਉਹਨਾਂ ਨੇ ਵੀ ਚੌਦਾਂ ਚ ਬਾਜੀ ਵੰਡਤੀ ਸੀ ਤੇ ਆਪਣੀ ਪੰਤਾਲੀ ਮਿੰਟ ਵੱਧ ਉੱਡੀ ਸਾਰੀ ਬਾਈ ਨਾਲੋਂ ਬਈ।
ਠੀਕ ਆ ਬਾਈ।
ਠੀਕ ਆ ਬਾਈ।
ਉੱਦਣ ਬਈ ਬਾਜੀ ਸੀਗੀ ਬੰਬੀਹਾ ਭਾਈ ਕਾ ਮੋਟਰਸਾਈਕਲ ਵਾਲੀ,
ਹਾਂਜੀ। ਹਾਂਜੀ।
ਹੂੰ
ਉਹ ਉੱਦਣ ਉੱਥੇ ਸਾਢੇ ਤਿੰਨ ਨਿਬੜਦੀ ਆ, ਇਹ ਆਪਣੀ ਪੌਣੇ ਛੇ ਵਜੇ ਬਹਿੰਦੀ ਆ ਬਈ ਜਿੱਤ ਕੇ ਬਾਜੀ।
ਠੀਕ ਆ ਬਾਈ। ਪੌਣੇ ਛੇ ਬਹਿੰਦੇ ਉੱਥੇ, ਸਾਢੇ ਤਿੰਨ ਵਜੇ ਨਿਬੜਦੀ ਆ।
ਉਦੋਂ ਬਾਅਦ ਇਹ ਲਤਾਲੇ ਛੱਡੀ ਸੀ ਬਈ ਆਪਾਂ, ਉੱਥੇ ਇਹ ਟਾਈਮ 'ਚ ਕੱਟੀ ਗਈ ਸੀਗੀ, ਉੱਥੇ ਵੀ ਇਹਨੇ ਸੱਤਰਾ ਟਾਈਮ ਕੀਤਾ ਦੂਜੀ ਬਾਜੀ 'ਚ।
ਹਾਂਜੀ। ਠੀਕ ਆ ਜੀ। ਤੇ ਕਿਹੜਿਆਂ ਚ ਬਈ ਇਹ ਆਪਣੀ?
ਇਹ ਵੀ ਧੰਨੇ ਵਾਲੇ ਦੀ ਬਈ
ਇਹ ਵੀ ਧੰਨੇ ਕਰਾਂ।
ਧੰਨੇ ਕਹਿਣਾ ਦੀ। ਤੇ ਕਿੰਨਾ ਮੁੱਢ ਸੀ ਬਾਈ ਬੁੱਧ ਸਿੰਘ ਵਾਲੇ?
ਬਾਰਾਂ ਸੌ ਰੁਪਈਆ ਜੀ ਬਈ।
ਬਾਰਾਂ ਸੌ ਰੁਪਈਆ ਬਾਈ। ਉਦੋਂ ਮੁੱਢ ਥੋੜੇ ਹੁੰਦੇ ਸੀ ਬਈ।
ਕਬੂਤਰੀ ਬਹੁਤ ਸੁਨੱਖੀ ਆ ਬਾਈ।
ਕਰੋ ਦਰਸ਼ਨ ਬਈ।
ਮਾੜਾ ਜਿਹਾ ਕਰਾ ਸ਼ੌਕ ਬਿੰਦਰਾ, ਸੁਨੱਖੀ ਬਹੁਤ ਆ ਕਬੂਤਰੀ।
ਕਰੋ ਬਈ, ਜਾਨਵਰਾਂ ਦੀ ਗੌਰ ਬਹੁਤ ਆ ਬਈ ਬਾਈ ਦੀ।
ਪੰਜੇ ਦਾ ਸ਼ੌਕ ਕਰੋ। ਹਾਂ, ਕਬੂਤਰ ਐ ਲਗੋਟਿਆਂ ਵਰਗੀਆਂ ਪਈਆਂ ਕਬੂਤਰਾਂ, ਕੋਈ ਕਹਿ ਨਹੀਂ ਸਕਦਾ ਬਾਈ।
ਹਾਂਜੀ ਬਾਈ ਜੀ।
ਪੱਲਿਆਂ ਪੁੱਲਿਆਂ ਦੇ ਬਈ ਪੂਰੇ ਸਿੱਧੇ ਆ।
ਕਰਿਓ ਦਰਸ਼ਨ ਖੱਟੀਆਂ ਅੱਖਾਂ ਦੀ।
ਆਹ ਬਈ ਆਪਾਂ ਬੱਚਾ ਹੁੰਦਾ ਕੁੱਸੇ ਛੱਡੀ ਸੀਗੀ ਤੇ ਦੋ ਕੁ ਕਲੀ ਦਾ ਸੀ ਬੱਚਾ ਇਹ, ਤੇ ਰਾਤ ਨੂੰ ਬਈ ਇਹ ਸਵਾ ਅੱਠ ਵਜੇ ਟਾਵਰ 'ਚ ਵੜ ਗਿਆ ਸੀ।
ਕੁੱਸੇ। ਹਾਂਜੀ। ਸਵਾ ਅੱਠ ਵਜੇ।
ਹਾਂਜੀ, ਦੁਸਰ ਦੀ ਬਾਜੀ ਸੀਗੀ ਤੇ ਟਾਵਰ ਤੋਂ ਅਸੀਂ ਕੁਝ ਜਵਾਕਾਂ ਤੋਂ ਲਵਾ ਲਿਆ ਤੇ ਇੱਦਾਂ ਹੀ ਅਸੀਂ ਰਾਤ ਨੂੰ ਕਾਂਤਾ ਕਾਂਤਾ ਪੱਖੀ ਵਾਲਾ ਉਹਨੂੰ ਦੇਤਾ ਸੀਗਾ।
ਹਾਂਜੀ। ਹਾਂਜੀ।
ਮੈਂ ਕਿਹਾ ਵੀ ਸਾਂਭ ਦੇ, ਬਾਈ ਕਹਿੰਦਾ ਰਹਿਣ ਦੇ, ਨਹੀਂ ਹਟ ਜਾਣਾ ਸੁਬਾਹ ਨੂੰ, ਕਹਿੰਦਾ ਟਾਵਰ 'ਤੇ ਬਹਿ ਗਈ।
ਹਾਂਜੀ। ਹਾਂਜੀ।
ਹੂੰ
ਹਾਂਜੀ।
ਤੇ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਨਸਲੋਂ ਬਹੁਤ ਚੰਗਾ ਵੀ ਤੂੰ ਸਾਂਭ ਦੇ, ਕੋਈ ਚੱਕਰ ਨਹੀਂ। ਉਹਨੇ ਵੀ
ਹਾਂ
ਹਾਂਜੀ।
ਸਾਂਭ ਤਾਂ ਦੂਜੇ ਦਿਨ ਸਾਰਾ ਵਾਧਾ ਜਿੱਤਿਆ ਬਈ।
ਠੀਕ।
ਜਿੱਤ ਗਈ ਵਾਧਾ ਦੂਜੇ ਬਾਜੀ ਜਿੱਤੀ ਬਈ।
ਮਾਨ ਸੀ, ਮਾਨ ਰੱਖਿਆ।
ਹਾਂ, ਪੌਣੇ ਛੇ ਵਜੇ ਬੈਠੀ ਦੂਜੇ ਦਿਨ ਇਹ ਟਾਵਰ 'ਤੇ ਹੀ।
ਕਿੰਨਾ ਮੁੱਢ ਸੀ ਬਈ?
ਸਤਾਰਾਂ ਸੌ ਰੁਪਈਆ ਵੀਰੇ
ਸਤਾਰਾਂ ਸੌ ਮੁੱਢ।
ਸਤਾਰਾਂ ਸੌ
ਕਿੰਨੇ ਚ ਹੋਈ ਸੀ ਬਈ?
ਵਾਧਾ ਜਿੱਤਿਆ ਵੀਰੇ, ਇਕੱਲਾ ਸਾਂਝੀ ਨਹੀਂ ਸਾਡੀ ਕਿਸੇ ਨਾਲ ਹੋਈ ਵੀ ਸੀ
ਕੱਲਾ ਹੀ ਕੱਲਾ ਹੀ।
ਵਾਧਾ ਹੀ ਤਾਂ ਕੱਲਾ ਹੀ ਬਈ।
ਤੇ ਇਕੱਲਾ ਵਾਧਾ ਜਿੱਤਿਆ।
ਠੀਕ ਆ ਬਈ।
ਹਾਂਜੀ, ਬਾਈ ਤੇ ਸਰ ਚੜ ਗਈ।
ਹੂੰ
ਕਿਹੜਿਆਂ ਚ ਬਈ ਇਹ?
ਹਾਂ,
ਇਹ ਵੀ ਆਪਣੇ ਘਰ ਦੇ ਕਬੂਤਰੀ ਆ,
ਘਰ ਦੇ ਕਬੂਤਰਾਂ ਚ ਬਈ ਡਾਕਟਰ ਬੌਡੇ।
ਘਰ ਦੇ ਕਬੂਤਰਾਂ ਚੋਂ ਆ ਬਾਈ। ਠੀਕ ਆ, ਕਰੋ ਪੰਜਿਆਂ ਦਾ ਸ਼ੌਕ ਬਈ।
ਬਹੁਤ ਵਧੀਆ ਇਨਸਾਨ ਆ ਬਈ। ਤੇ ਆਪਾਂ ਨੂੰ ਮਿਲਿਆ ਬਈ ਬਹੁਤ ਵਾਰੀ।
ਦੂਸਰ ਕੱਲ ਹੋਈ ਬਈ, ਦੂਸਰ ਜਿੱਤੀ ਆ ਕੁੱਸੇ।
ਵਾਧਾ ਜਿੱਤੀ ਇਕੱਲਾ ਵੀਰੇ, ਇਕੱਲਾ ਵਾਧਾ ਜਿੱਤੀ ਆ।
ਕੱਲੀ ਵਾਧਾ ਜਿੱਤੀ ਆ ਕੱਲਾ।
ਹਾਂ, ਕੱਲਾ ਵਾਧਾ ਜਿੱਤੀ ਆ ਬਈ।
ਬਾਜੀ ਤਾਂ ਹੋਰ ਜਿੱਤੇ, ਤਿੱਸਰ ਪੈ ਗਈ ਸੀਗੀ।
ਠੀਕ।
ਕਿ ਵਾਧਾ ਲੱਗਿਆ ਵਾ ਸੀ ਬਈ ਤੁਹਾਡਾ ਉੱਥੇ?
ਵਾਧਾ ਲੱਗਾ ਜੀ ਦੋ ਹਜ਼ਾਰ ਰੁਪਈਆ ਵੀਰੇ।
ਦੋ ਹਜ਼ਾਰ ਰੁਪਇਆ ਵਾਧਾ ਲੱਗਿਆ ਬਈ।
ਆਹ ਆਪਣੀ ਵੀਰੇ ਛੇ ਬਾਈ ਉੱਡੀ ਆ ਕਬੂਤਰੀ,
ਛੇ ਬਾਜੀਆਂ ਉੱਡੀ ਆ ਬਈ ਆਹ ਕਬੂਤਰੀ।
ਇਹ ਹੁਣ ਵੱਡੀ ਹੋਈ ਵੀ ਆ, ਹੁਣ ਤਾਂ ਬੱਚਿਆਂ ਤੇ ਲਾਈ ਹੋਈ ਆ।
ਹਾਂਜੀ।
ਤੇ ਇਹ ਕਾਕੇ ਗਾਲੀ ਦੀ ਵੀਰੇ।
ਕਾਕੇ ਕਹਿਣਾ ਚ ਬਈ। ਤੇ ਕਿਵੇਂ ਕਿੰਨਾ ਕੁ ਉੱਡੇ ਬਾਜੀ ਜਿੱਤੀ ਬਈ ਕੋਈ?
ਹਾਂ, ਛੇ ਬਾਜੀ ਉੱਡੀ ਬਈ ਇਹ।
ਛੇ ਬਾਜੀਆਂ ਜਿੱਤੀ ਆ, ਛੇ ਦੀਆਂ ਛੇ।
ਛੇ ਬਾਜੀਆਂ।
ਕਿਹੜੇ ਕਿਹੜੇ ਪਿੰਡ ਬਈ?
ਹਾਂ ਛੇ। ਇਹ ਵੀ ਇੱਕ ਤਾਂ ਬੀੜ ਬੱਧਨੀ ਜਿੱਤੀ ਆ
ਹੂੰ
ਬੀੜ ਬੱਧਨੀ ਬਈ।
ਤੇ ਇੱਕ ਜਿੱਤੀ ਆ ਮੀਨੀਏ
ਮਹੀਨੇ ਬਈ।
ਤੇ ਇੱਕ ਬਈ ਵੱਡੇ ਰੋਕੇ ਜਿੱਤੀ ਆ।
ਵੱਡੇ ਰੌਕੇ ਬਈ। ਤੇ ਕਰੋ ਸ਼ੌਂਕ ਬਈ।
ਕਰਾ ਸ਼ੌਕ ਮਿੰਦਰਾ ਮਾੜਾ ਜਿਹਾ ਕਬੂਤਰੀ ਦਾ, ਕਾਕੇ ਕਾਲਾ ਚੋਂ ਪਿਓਰ ਬਾਈ।
ਤੇ ਕਿੰਨਾ ਮੁੱਢ ਮੁੱਢ ਸੀਗਾ ਬਈ?
ਇਹ ਬਈ ਪਹਿਲਾਂ ਸੱਤ ਸੌ ਮੋਢੇ ਨੂੰ ਛੱਡੀ ਆ, ਦੋ ਸਾਲ ਛੱਡੀ ਮੈਂ ਬਾਜ਼ੀਆਂ ਬਈ।
ਕਾਕੇ ਕਹਿਣਾ ਚ ਪਿਆ।
ਹੂੰ
ਤੇ ਰਣਸੀਂਹ ਖੁਰਦ ਵੀ ਜਿੱਤੀ ਆ ਬਈ।
ਹਾਂਜੀ, ਦੋ ਸੌ ਰਸੀਖ ਛੇ ਬਾਜੀਆਂ ਜੇਤੂ ਆ ਬਈ ਜਾਨਵਰ।
ਹਾਂ, ਰਣਸੀਂਹ ਖੁਰਦ ਬਾਈ। ਬੱਚਾ ਪੂਰੀ
ਕਬੂਤਰੀ ਜੰਟੇ ਕਹਿਣਾ ਚ ਬਈ?
ਸੁਨੱਖੀ ਆ ਬਾਈ।
ਨਹੀਂ, ਕਾਕੇ ਗਾਲੇ ਚ ਬਈ।
ਕਾਕੇ ਕਹਿਣਾ ਚ ਕਬੂਤਰੀ ਆ ਬਈ।
ਕਾਕੇ ਕਾਲਿਆਂ ਚੋਂ ਭੁੱਖ ਲੈਂਦੀ ਆ ਬਾਈ ਦੇਖ ਕੇ, ਖੁਸ਼ਕ ਪੰਜਾਂ ਦੀ।
ਤੂੰ ਫੜੀ ਰੱਖ ਫਿਰ ਦਾ ਗੱਲ। ਹਾਂ, ਵੇਖੋ ਬਈ। ਹਾਂਜੀ, ਇਹਦਾ ਪਾਏ ਚਾਨਣਾ ਜੀ।
ਆਹ ਵੀ ਬਈ ਦੋ ਬਾਈ ਜਿੱਤੀ ਵੀ ਆਪਣੀ ਕਬੂਤਰੀ।
ਦੋ ਬਾਜੀਆਂ। ਹਾਂਜੀ।
ਮੀਨੀਆਂ ਉੱਡੇ ਸੀ ਬਈ ਸੱਠ ਕਬੂਤਰ, ਉੱਥੇ ਵੀ ਵੀਰੇ ਮਤਲਬ ਕਿ ਇਕੱਲੀ ਰਹਿ ਗਈ ਆਪਣੀ ਇਹ, ਕੱਪ ਜਿੱਤਿਆ ਸੀ।
ਹਾਂਜੀ। ਹਾਂਜੀ, ਕੱਲੀ ਮਹੀਨੇ ਕੱਲੀ ਰਹਿ ਗਈ ਬਈ, ਕੱਪ ਜਿੱਤਿਆ।
ਤੇ ਦੂਜੀ ਬਾਈ ਛੱਡੀ ਸੀ ਵੀ ਰਾਈ ਇਹ ਬਠਿੰਡੇ ਏਰੀਏ ਦੇ ਵਿੱਚ ਆਪਾਂ,
ਹੂੰ।
ਰਾਈਏ। ਹਾਂਜੀ।
ਉੱਥੇ ਉੱਡੇ ਅਠੱਤਰ ਕਬੂਤਰ ਬਈ, ਦੂਜੇ ਨੰਬਰ ਵਾਲਾ ਕੱਪ ਹੀ ਉੱਥੋਂ ਜਿੱਤਿਆ ਇਹਨੇ।
ਹਾਂਜੀ। ਠੀਕ ਆ ਜੀ।
ਉੱਦਣ ਆਪਣੇ ਏਰੀਏ 'ਚ ਤਿੰਨ ਬਾਈ ਬਾਈ ਨਿਬੜ ਗਈਆਂ ਸੀਗੀਆਂ, ਤੇ ਇਹ ਬਈ ਉੱਥੇ ਛੇ ਵੱਜਣ ਚ ਕੁਛ ਮਿੰਟ ਰਹਿੰਦਿਆਂ ਤੇ ਬੈਠੀ ਸੀ, ਦੂਜਾ ਨੰਬਰ ਬਣਾਇਆ ਸੀ ਇਹਨੇ, ਕੱਪ ਜਿੱਤੀ ਉੱਦਣ ਵੀ ਉੱਥੇ।
ਹਾਂਜੀ। ਛੇ ਵਜੇ। ਠੀਕ ਹੈ ਜੀ। ਕਿੰਨਾ ਮੁੱਢ ਸੀਗਾ ਬਾਈ ਜੀ?
ਸਤਾਰਾਂ ਸੌ ਰੁਪਈਏ ਜੀ।
ਸਤਾਰਾਂ ਸੌ ਮੁੱਢ ਜੀ।
ਦੋ ਛੱਡੀ ਆ ਦੋਵੇਂ ਹੀ?
ਹਾਂਜੀ, ਦੋਨੇ ਜਿੱਤੀ ਹੈ।
ਦੋਨੇ ਹੀ ਜਿੱਤੀ ਆ। ਕਿਹੜਿਆਂ ਚੋਂ ਇਹ ਬਾਈ?
ਇਹ ਵੀ ਵੀ ਕਾਕੇ ਵਾਲੇ ਤੇ ਜੰਟੇ ਵਾਲਿਆਂ ਦੀ ਆ।
ਕਾਕੇ ਕਹਿੰਦਾ ਜਾਂਟੇ ਕਹਿੰਦਾ।
ਇਹ ਵੀ ਕਾਕੇ ਕਾਲੇ ਤੇ ਜਾਂਟੇ ਕਾਲੇ ਚੋਂ ਬਈ। ਕਾਂਤਾਂ ਕਾਲੀਆਂ
ਹਾਂਜੀ।
ਇਹ ਇੱਕ ਕਾਂਤ ਕਾਲੀ ਆ,
ਦੋਨੇ ਪਾਸੇ, ਇੱਕ ਇੱਕ ਕਾਂਤ ਕਾਲੀ ਆ ਬਈ।
ਹਾਂਜੀ।
ਹਾਂ, ਪੂੰਝਾ ਵੀ ਕਾਲਾ ਗਾ ਬਈ।
ਪੂੰਝਾ ਜਮਾਨ
ਬਈ ਡਾਕਟਰ ਇਨਸਾਨ ਬਹੁਤ ਵਧੀਆ ਬੰਦਾ ਯਾਰ।
ਪੰਜਾਂ ਦਾ ਸ਼ੌਂਕ ਕਰਾ ਵਿੰਦਰਾ ਮੜਾ।
ਪੰਜਾਂ ਦਾ ਸ਼ੌਂਕ ਕਰ ਲਓ ਬਈ।
ਹਾਂ, ਕੁਛ ਕਾ ਪੰਜਾਂ।
ਹਾਂਜੀ, ਇਹਦੇ ਪਾਇਓ ਚਾਨਣਾ ਜੀ।
ਆ ਬਈ ਮੁੰਡੇ ਲਿਹਾਜੀ ਸੀਗਾ, ਉਹ ਲੈ ਗਏ ਆਪਾਂ ਨੂੰ ਛੱਡਣ ਨੂੰ, ਮੀਨੀਆਂ ਛੱਡਿਆ ਵੀ, ਇਹ ਵੀ ਇਕੱਲਾ ਰਿਹਾ ਸੀ ਮੀਨੀਆਂ।
ਹਾਂਜੀ। ਕੱਲਾ ਮੀਨਿੰਗ ਰਿਹਾ ਸੀ।
ਹਾਂਜੀ, ਸੱਤ ਅੱਠ ਸਾਲ ਹੋ ਗਏ ਬਈ ਇਹਨੂੰ ਬਾਈ ਨੂੰ।
ਪੁਰਾਣਾ ਕਬੂਤਰ।
ਕਿੰਨਾ ਮੁੱਢ ਸੀ ਬਈ ਉਦੋਂ?
ਹੂੰ।
ਉਦੋਂ ਮੁੱਢ ਬਈ ਸੀਗਾ ਖਣੇ ਸਾਢੇ ਪੰਜ ਸੌ, ਪੰਜ ਸੌ ਖਣੇ ਛੇ ਸੌ ਸੀ, ਇੰਨਾ ਕੁ ਮੁੱਢ ਸੀ।
ਪੁਰਾਣੀ ਬਾਈਆਂ, ਪੁਰਾਣਾ ਬਾਈ ਬਾਈਆਂ ਛੱਡਦਾ ਹੁੰਦਾ, ਪਰ ਪਹਿਲੇ ਦਿਨੋਂ ਜਿੱਤਦਾ ਹੁੰਦਾ ਭਰਾ।
ਹਾਂਜੀ,
ਮਿਹਨਤ ਬਹੁਤ ਆ ਬਾਈ ਦੀ ਬਈ। ਕਰੋ ਸ਼ੌਂਕ।
ਕਿਹੜਿਆਂ ਚੋਂ ਇਹ? ਘਰ ਦਾ ਹੀ ਆ ਬਈ?
ਕਿਹੜੇ ਚ ਬਈ ਇਹ?
ਇਹ ਵੀ ਬਈ ਕਾਕੇ ਵਾਲਿਆਂ ਦਾ ਹੀ ਆ।
ਕਾਕੇ ਵਾਲਿਆਂ ਦਾ ਹੀ ਆ ਬਈ।
ਕਾਕੇ ਵਾਲਿਆਂ ਚੋਂ ਹੀ ਆ ਬਈ ਇਹ ਵੀ।
ਵੇਖੋ ਟੀਰ ਆ ਬਰੜਾ ਬਈ, ਵੇਖ।
ਮਾੜੇ ਮਾੜੇ ਟੈਂਕਣੇ ਆ।
ਆਹ ਕਬੂਤਰ ਔਰਲੇ ਪਾਸੇ ਛੱਡੀ ਆ।
ਹਾਂ,
ਹਾਂ, ਪੰਜਾਂ ਦਾ ਸ਼ੌਂਕ ਕਰਾ ਦੇ ਬਈ।
ਕਰੋ ਪੰਜਾਂ ਦਾ ਸ਼ੌਂਕ ਬਈ।
ਹਾਂਜੀ, ਆ ਪਾਇਓ ਚਾਨਣਾ ਚਿੱਟੀਆਂ ਅੱਖਾਂ ਵਾਲੇ ਦਾ।
ਇਹ ਵੀ ਬਈ ਧੰਨੇ ਵਾਲਿਆਂ ਚੋਂ ਆ, ਤੇ ਕੁਛ ਕੁ ਪੈਸੇ ਵਿੱਚ ਹਜ਼ਾਰ ਵਾਲਿਆਂ ਦਾ ਬਲੱਡ ਆ।
ਧੰਨੇ ਗਾਲਿਆਂ ਚੋਂ ਜੀ। ਹਾਂਜੀ, ਧੰਨੇ ਗਾਲਾਂ ਤੇ ਹਜ਼ਾਰ ਕੇ ਲਾਈ।
ਹਾਂਜੀ, ਇਹ ਬਈ ਜਿੰਨੇ ਡਾਰੀਆਂ ਘਰੇ ਡਾਇਆ, ਸੱਤ ਟਾਈਮ ਹੀ ਕਰਕੇ ਬਹਿੰਦਾ ਰਿਹਾ ਘਰੇ।
ਹਾਂਜੀ। ਹਾਂਜੀ।
ਤੇ ਬੱਚਾ ਹੁੰਦਾ ਵੀ ਮੈਂ ਥਰਾ ਛੱਡਿਆ ਸੀਗਾ
ਹੂੰ
ਹਾਂਜੀ।
ਤੇ ਝਾੜ ਪੈ ਗਿਆ ਸੀਗਾ, ਤੇ ਫੈਵੀਕੋਕ ਨਾਲ ਇਹਦੇ ਖੰਭ ਜਿਹਾ ਸੀ ਮਤਲਬ ਕਿ ਜੋੜ ਕੇ ਛੱਡਤਾ ਸੀਗਾ।
ਟੁੱਟ ਗਿਆ ਖੰਭੇ ਦਾ।
ਹੂੰ ਹੂੰ ਹੂੰ।
ਹਾਂ, ਉੱਥੇ ਹਰ ਗਿਆ ਸੀ ਵੀ ਨੌਵਾਂ ਦਸਵਾਂ ਆ ਕੇ ਪਿੱਛੋਂ ਜੀ।
ਠੀਕ ਆ ਬਈ।
ਹਾਂਜੀ
ਹਾਂ
ਨੌਵਾਂ ਹਾਰ ਗਿਆ ਸੀਗਾ ਬਈ ਇਹ। ਤੇ ਕਬੂਤਰ ਉੱਡਿਆ ਬਹੁਤ ਸੋਹਣਾ। ਮੇਰਾ ਪਿੰਡ ਥਰਾਜ ਹੀ ਹੈ ਬਈ।
ਹਾਂ, ਧੰਨੇ ਵਾਲਿਆਂ ਚੋਂ ਬਈ।
ਹਾਂਜੀ,
ਹਾਂ
ਤੇ ਕਰਾਇਓ ਪੰਜਾਂ ਦਾ ਸ਼ੌਂਕ ਬਈ। ਲੱਪਾ ਵੀ ਆ ਥੱਲੇ ਜਾਨਵਰ ਦੇ, ਬਹੁਤ ਸੋਹਣਾ ਜਾਨਵਰ ਆ।
ਹਾਂ, ਪੰਜਾਂ ਦਾ ਸ਼ੌਂਕ।
ਕਰੋ ਬਈ ਦਰਸ਼ਨ।
ਹਾਂ, ਕਾਂਤ ਵਿੱਚ ਰਤਨਾ।
ਰੱਤੇ ਆ। ਹਾਂ,
ਹਾਂ
ਇੱਕ ਤੋਂ ਨਾਲ ਜੀ।
ਹਾਂ, ਇੱਕ ਵੀ ਲਾਲ ਆ ਬਈ।
ਇੱਕ ਤੋਂ ਲਾਲ ਆ ਬਈ। ਹਾਂਜੀ, ਕਰਾਇਓ ਦਰਸ਼ਨ ਇਹਦੇ ਜੀ।
ਆਹ ਬਈ ਹੈਗਾ ਰਾਜਨ ਕਹਿਣਿਆਂ ਦਾ,
ਰਾਜਨ ਕਰਾਂ ਦਾ ਜੀ।
ਤੇ ਇਹ ਆਪਾਂ ਬਈ ਬੱਚਾ ਹੁੰਦਾ ਸਾਡੇ ਬੰਬੀਹੇ।
ਬੰਬੀਏ ਛੱਡੇ ਬੱਚਾ ਹੁੰਦਾ।
ਹਾਂਜੀ, ਬੰਬੀਹੇ ਉੱਡੇ ਸੀ ਬਈ ਇੱਕ ਸੌ ਤੇ ਇਕਾਹਠ ਕਬੂਤਰ ਉੱਡੇ ਸੀ ਮੇਰੇ ਖਿਆਲ 'ਚ, ਤੇ ਦੁੱਸਰ ਦੇ ਵਿੱਚ ਵੀ ਗਿਆਰਾਂ ਕਬੂਤਰਾਂ ਟਾਈਮ ਕੀਤਾ ਸੀਗਾ।
ਹਾਂਜੀ। ਹਾਂਜੀ। ਹਾਂਜੀ।
ਇਹ ਉਦੋਂ ਵੀ ਬੱਚਾ ਚੀਕਦਾ ਹੀ ਸੀ ਆਪਣਾ, ਕਲੀ ਇਹਦੀ ਇੱਕ ਛਿੱਟੀ ਹੋਈ ਸੀਗੀ, ਤੇ ਦੁੱਸਰ ਦੇ ਵਿੱਚ ਇਹ ਸੱਤ ਦਾ ਟਾਈਮ ਹੀ ਕੀਤਾ ਸੀ ਬਈ ਇਹਨੇ, ਸੱਤ ਵਜੇ ਢਾਂਗੀ ਚੜ੍ਹਿਆ ਸੀ।
ਹਾਂਜੀ। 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 ਵਿਹਲਾ ਬਹੁਤ ਬਈ, ਮੈਂ ਵੀ ਉੱਥੇ ਹੀ ਸੀ, ਅੱਖੀ ਵੇਖਿਆ ਜਾਨਵਰ।
ਹਾਂ, ਪੰਜ ਵਜੇ ਮੇਲਾ ਲੱਗ ਗਿਆ ਸੀ।
ਤੇ ਲੋਕੀ ਮੰਨਦੇ ਸੀ ਬਈ,
ਹੂੰ
ਹਾਂ,
ਫੜਿਆ ਜਦੋਂ ਸਾਰਿਆਂ ਨੇ ਇਹਨੂੰ ਵੇਖਿਆ, ਜਾਨਵਰ ਬਾਅਦ ਚ ਵੇਖੇ।
ਹੂੰ।
ਤੇ ਕਿਹੜਿਆਂ ਚ ਬਈ ਮਾੜਾ ਜਿਹਾ ਪਾਇਓ ਚਾਨਣਾ।
ਰਾਜਨ
ਇਹ ਰਾਜਨ ਕਹਿਣਾ ਦਾ।
ਰਾਜਨ ਕਲਾਂ ਚੋਂ ਬਈ।
ਰਾਜਨ ਕਾਲਿਆਂ ਚੋਂ ਬਈ।
ਇਹ ਜਾਨਵਰ ਦਾ ਆਪਾਂ ਨੂੰ ਵੀ ਬਹੁਤ ਮੋਹ ਹੁੰਦਾ।
ਹਾਂ, ਕਿਉਂ ਨਾਗ ਬਈ।
ਨਿੱਕਾ ਜਿਹਾ ਬੱਚਾ ਸੀ ਜਮਾਂ ਹੀ, ਇਹਨੇ ਕਲੀ ਇੱਕ ਹੀ ਸਿੱਟੀ ਸੀ ਭਰਾ ਮੇਰੇ, ਤੇ ਜ਼ੋਰ ਲੈ ਗਲੀਆਂ ਪੈ ਗਿਆ ਬਈ ਇਹ।
ਹੂੰ।
ਬਈ ਸੁਣਿਆ ਤਾਂ ਬਹੁਤ ਸੀ ਵੀ ਗਲੀਆਂ ਪੈਂਦੇ ਨਾ ਜਾਨਵਰ, ਪਰ ਵੇਖਿਆ ਅੱਖੀ ਪਹਿਲੀ ਵਾਰੀ ਸੀਗਾ ਇਹ ਆਪਾਂ।
ਪੰਜਾਂ ਦਾ ਸ਼ੌਂਕ ਕਰੋ ਬਈ। ਹਾਂ।
ਕਰਿਓ ਸ਼ੌਂਕ ਮਾੜਾ ਜਿਹਾ।
ਪੱਲੇ ਪੁੱਲੇ ਬਾਈ ਕਰੋ ਚੈੱਕ ਪੂਰੇ ਹੈ।
ਇਹਦਾ ਟਿਕਾ ਕੇ ਦਿਖਾ ਗੋਰਿਆ, ਅੱਖੀ ਉੱਡਿਆ ਵੇਖਿਆ ਮੈਂ ਜਾਨਵਰ ਨੇ ਬਹੁਤ ਜ਼ੋਰ।
ਇੱਕ ਹੀ ਛੱਡਿਆ ਬਾਈ ਇਹ?
ਹਾਂਜੀ ਬਈ,
ਠੀਕ ਆ।
ਇਹ ਦੂਰੇ ਵਾਲੇ ਕੱਢਿਆ ਨਹੀਂ ਕਿਉਂਕਿ।
ਪਹਿਲੇ ਦਿਨ ਵੀ ਬਈ ਇਹ ਮਤਲਬ ਕਿ ਅਸੀਂ ਤਾਂ ਸਾਨੂੰ ਤਾਂ ਐਂ ਹੋ ਗਿਆ ਸੀਗਾ ਵੀ ਗਵਾਚ ਗਿਆ,
ਹਾਂਜੀ
ਹਾਂ।
ਤੇ ਉਹ ਕੁਦਰਤੀ ਬਸ ਉਹ ਕਾਪੀ ਵਾਲਾ ਮੁੰਡਾ ਸੇਵਕ
ਹੂੰ
ਹਾਂਜੀ ਸੇਵਕ।
ਤੇ ਅਸੀਂ ਬਹੁਤ ਲੱਭਿਆ ਲੱਭਿਆ ਤੇ ਸਾਢੇ ਅੱਠ ਹੋ ਗਏ ਸੀਗੇ। ਅਸੀਂ ਕਿਹਾ ਵੀ ਹੁਣ ਤਾਂ ਹਨੇਰਾ ਹੋ ਗਿਆ ਬਾਹਲਾ, ਵੀ ਹੁਣ ਤਾਂ ਕਿਸੇ ਢਾਂਗੀ ਚੜ੍ਹ ਗਿਆ, ਨਹੀਂ ਮਿਲਣਾ।
ਹੂੰ ਹੂੰ
ਹਾਂਜੀ
ਤੇ ਸੇਵਕ ਨੇ ਫੋਨ ਲਾਤਾ, ਕਹਿੰਦਾ ਬਈ ਡਾਕਟਰ ਕਿੱਥੇ ਆ? ਮੈਂ ਕਿਹਾ ਯਾਰ ਬੱਚਾ ਲੱਭੀ ਜਾਂਦੇ ਆ, ਲੱਭਿਆ ਨਹੀਂ।
ਹੂੰ।
ਕਹਿੰਦਾ ਆ ਯਾਰ ਮੁੰਡੇ ਫੜਾ ਗਏ।
ਹਾਂਜੀ।
ਠੀਕ ਆ।
ਤੇ ਬਾਈ ਦਾ ਬਹੁਤ ਧੰਨਵਾਦ, ਉਹਨੇ ਵੀ ਸਾਨੂੰ ਮੋੜਤਾ।
ਹਾਂ ਹਾਂ
ਇਹਨੇ ਬਈ ਇਹ ਜਿਹੇ ਇਨਸਾਨਾਂ ਦਾ ਧੰਨਵਾਦ ਆ ਬਈ ਜਿਹੜਾ ਮੋੜਦਾ ਜਾਨਵਰ ਨਾ।
ਤੇ ਅਸੀਂ ਫਿਰ ਦੂਜੇ ਦਿਨ ਦੁਸਰ 'ਚ ਮੈਂ ਖੁਸ਼ੀ ਰਿਹਾ ਵੀ ਉੱਧਰ ਉੱਥੇ ਹੀ, ਮੈਂ ਕਿਹਾ ਪਿੰਡ ਨਹੀਂ ਜਾਂਦੇ ਹੁਣ, ਕਿਉਂਕਿ ਸਾਡੀ ਉੱਥੇ ਸਕੀਰੀ ਵੀ ਹੈ ਬਈ।
ਹਾਂ, ਠੀਕ ਆ।
ਫਿਰ ਉੱਥੇ ਰਹਿ ਪਏ ਅਸੀਂ ਤੇ ਦੂਜੇ ਦਿਨ ਦੁਸਰ ਦੇ ਵਿੱਚ ਵੀ ਬਹੁਤ ਚੰਗਾ ਉੱਡਿਆ।
ਠੀਕ ਆ ਬਾਈ। ਹਾਂ। ਠੀਕ ਆ ਬਾਈ। ਇਮਾਨ ਹੁੰਦਾ ਬਾਈ
ਇਹਦਾ ਪਾਇਓ ਚਾਨਣਾ ਜੀ।
ਆਹ ਬਈ ਆਪਣਾ ਸੈਦੋ ਜਿੱਤਿਆ ਸੀਗਾ ਦੁਸਰ,
ਇਹਦਾ ਬਾਈ ਤਾਂ। ਠੀਕ ਆ ਬਾਈ।
ਸੈਦੋ ਦੁਸਰ ਜਿੱਤੇ ਸੀ ਬਈ ਇਹ।
ਕਿਹੜਿਆਂ ਚੋਂ ਇਹ ਬਾਈ?
ਇਹ ਵੀ ਰਾਜਣੇ ਕਲਿਆਂ ਦਾ ਬਈ।
ਇਹ ਵੀ ਰਾਜਨ
ਰਾਜਨ ਕਹਿਣ ਚ ਸੈਦੋ
ਹਾਂਜੀ,
ਕਲਾਂ ਚੋਂ ਆ ਬਾਈ।
ਦੁਸਰ। ਕਿੰਨੇ ਆਏ ਮੁੱਢ ਸੀਗਾ ਬਈ ਉੱਥੇ?
ਮੁੱਢ ਸੀਗਾ ਬਈ ਜੀ ਬਾਈ ਸੌ ਰੁਪਈਆ ਜੀ।
ਬਾਈ ਸੌ। ਕਿੰਨੇ ਰਹੇ ਸੀ ਬਈ?
ਇਹ ਬਈ ਆਪਣਾ ਬਾਜੀ ਵੰਡੀ ਵੀ ਸੀ ਚਾਰਾਂ 'ਚ, ਤੇ ਇਹ ਆਪਣਾ ਵੀ ਦੂਜੇ ਦਿਨ ਦੁਸਰ 'ਚ ਸੱਤ ਵੱਜ ਕੇ ਤੇ ਪੱਚੀ ਮਿੰਟ ਤੇ ਬੈਠਾ ਸੀਗਾ ਬਈ।
ਹਾਂਜੀ। ਸੱਤ ਵੱਜ ਕੇ ਪੱਚੀ ਮਿੰਟ ਤੇ ਬੈਠੇ, ਬਹੁਤ ਉੱਡ ਗਿਆ ਬਈ ਜਾਨਵਰ ਫਿਰ ਇਹ।
ਹਾਂਜੀ, ਟੂਸੇ ਕਾਲੇ ਸੀ ਰੰਗੇ ਵੇ ਇਹਦੇ, ਉਦੋਂ ਇਹ ਬੱਚਾ ਹੀ ਸੀ ਬਈ ਤਿੰਨ ਕਲੀ ਦਾ,
ਠੀਕ ਆ। ਸੈਦੋ।
ਠੀਕ ਆ, ਸਾਈਡੋ ਛੱਡੇ, ਉਸ ਤੋਂ ਬਾਅਦ ਨਹੀਂ ਛੱਡਿਆ ਬਈ?
ਹਾਂ, ਲਾਲ ਟੱਚ ਆ ਬਾਈ।
ਤੇ ਕੰਤੇ ਨਹੀਂ ਮੋੜਿਆ ਸੀ ਪੱਖੀ ਵਾਲੇ ਨੇ ਬਈ ਦੂਸਰੇ ਇਹ।
ਠੀਕ ਆ ਬਾਈ, ਲਾਲ ਟੱਚ ਆ,
ਦੁਸਰ ਕੰਨ ਤੇ ਪੱਖੀ ਨੇ ਮੋੜੇ ਬਈ ਉਦੋਂ।
ਹਾਂਜੀ,
ਖੱਟੀਆਂ ਅੱਖਾਂ ਬਾਈ।
ਕਿਹੜਿਆਂ ਚ ਬਈ ਇਹ?
ਇਹ ਵੀ ਰਾਜਨ ਕਲਿਆਂ ਦਾ।
ਰਾਜਨ ਕਹਿਲਾਂ ਚ ਬਈ।
ਇਹ ਵੀ ਰਾਜਨ ਕਲਾਂ ਚੋਂ ਹੀ।
ਹਾਂਜੀ, ਇਹਦਾ ਪਾਇਓ ਚਾਨਣਾ ਜੀ।
ਆਹ ਬਈ ਆਪਣਾ ਘਰੇ ਬਾਹਲਾ ਡਾਵਾ ਸੀ ਕਬੂਤਰ, ਮਤਲਬ ਕਿ ਜਿੰਨੇ ਡਾਂਗੇ ਉੱਡਿਆ ਇਹ ਵੀ ਘਰੇ ਟਾਈਮ ਹੀ ਕਰਦਾ ਰਿਹਾ।
ਹਾਂਜੀ ਹਾਂਜੀ ਹਾਂਜੀ
ਇਹ ਬਈ ਆਪਾਂ ਬੀੜ ਬੱਧਨੀ ਛੱਡਿਆ ਸੀਗਾ।
ਹਾਂਜੀ
ਬੀੜ ਬੱਧਨੀ ਬਈ ਮੈਂ ਚਾਰ ਸਾਲ ਲਗਾਤਾਰ ਬਈ ਜਿੱਤੀ ਆ।
ਹਾਂਜੀ
ਪੰਜਵੇਂ ਸਾਲ ਆ ਕੇ ਇਹ ਕਬੂਤਰ ਛੱਡਿਆ ਸੀ, ਇੱਕ ਵਜੇ ਉੱਥੋਂ ਪਿੰਡ ਆ ਗਿਆ ਸੀ।
ਹਾਂਜੀ।
ਉੱਥੇ ਪੰਜ ਵਜੇ ਬਾਈ ਨਿਬੜਦੀ ਆ ਤੇ ਸਾਢੇ ਪੰਜ ਵਜੇ ਘਰੇ ਬੈਠਾ।
ਹੂੰ।
ਠੀਕ ਆ ਜੀ। ਇਹ ਕਿਹੜੇ ਚ ਬਈ?
ਠੀਕ ਆ ਬਾਈ।
ਇਹ ਵੀ ਆਪਣੇ ਘਰ ਦੇ ਕਬੂਤਰੀ ਬਈ ਆ,
ਘਰਦਿਆਂ ਚ ਮਾੜਾ ਪੁਆਇੰ ਚਾਨਣਾ ਫਿਰ ਕਬੂਤਰ ਦਾ।
ਖੁਸ਼ਕ ਆ ਪੰਜਾਂ ਦਾ ਬਾਈ।
ਪਿਓ ਮੈਂ ਮੁੱਲ ਲਿਆ ਸੀਗਾ ਤੇ ਕਬੂਤਰੀ ਆਪਣੀ ਘਰ ਦੀ ਧੰਨੇ ਵਾਲੀ ਜਿਹੜੀ ਤਿੰਨ ਬਾਜੀਆਂ ਦੇ
ਹਾਂ।
ਤੇ ਕਿੰਨੇ ਨੂੰ ਲਿਆ ਸੀ ਬਈ ਪਿਓ ਦਾ?
ਉੱਡੀ ਸੀ, ਉਹ ਬਈ ਮੈਂ ਚਾਲੀ ਹਜ਼ਾਰ ਦਾ ਕਬੂਤਰ ਲਿਆ ਸੀ
ਚਾਲੀ ਹਜ਼ਾਰ ਦਾ ਕਬੂਤਰ। ਉਹ ਕਿਹੜਿਆਂ ਚ ਸੀ ਬਈ ਪਿਓ ਇਹਦਾ?
ਠੀਕ ਆ ਬਾਈ।
ਬਈ। ਇਹਦਾ ਪਿਓ ਉਹ ਮਤਲਬ ਕਿ ਆਪਾਂ ਨੂੰ ਐਂ ਨਹੀਂ ਪਤਾ ਕਿਹੜੇ 'ਚ ਸੀ, ਪਰ ਉਹ ਬਾਜੀਆਂ ਚਾਰ ਉੱਡਿਆ ਪਿਆ ਸੀ ਬਈ,
ਜਿੱਤੇ ਸੀ ਚਾਰੇ ਬਈ ਉਹ?
ਠੀਕ ਆ ਬਾਈ।
ਚਾਰੇ ਜਿੱਤਿਆ ਬਸ।
ਠੀਕ ਆ ਜੀ।
ਚਾਲੀ ਦਾ ਲਿਆ ਸੀ ਬਾਈ ਇਹਦਾ ਪਿਓ।
ਚਾਲੀ ਹਜ਼ਾਰ ਦਾ ਕਬੂਤਰ ਲਿਆ ਸੀ ਬਈ ਇਹਦਾ ਪਿਓ ਜਾਨਵਰ ਦਾ, ਚਾਲੀ ਹਜ਼ਾਰ ਰੁਪਏ ਦਾ।
ਪੱਲੇ ਦਿਖਾਈ ਪੱਲੇ ਬਿੰਦਰਾ ਮਾੜੇ ਜਿਹੇ। ਕਰੋ ਚੈੱਕ ਬਾਈ ਪੱਲੇ।
ਕਰਾਇਓ ਦਰਸ਼ਨ।
ਇਹਦੀ ਸਕੀ ਭੈਣ ਛੱਡੀ ਸੀ ਬਈ ਮੈਂ ਲੌਂਗੀ ਪਿੰਡ ਬੱਤੀ
ਹਾਂ
ਲੌਂਗ।
ਸੌ ਐਂਟਰੀ ਤੇ,
ਹਾਂ।
ਹਾਂਜੀ ਹਾਂਜੀ
ਉਹ ਅੱਖਾਂ ਤੋਂ ਟੀਰੀ ਸੀ। ਉੱਥੇ ਇੱਕ ਸੌ ਇੱਕ ਕਬੂਤਰ ਉੱਡਿਆ ਸੀ ਤੇ ਦੁਸਰ ਦੇ ਵਿੱਚ ਮੋਟਰਸਾਈਕਲ ਵਾਲੀ ਬਾਈ ਦੁਸਰ ਛੇਵੀਂ ਹਰ ਗਈ ਸੀ ਇਹਦੀ ਸਕੀ ਭੈਣ।
ਹਾਂਜੀ ਹਾਂਜੀ। ਠੀਕ ਹੈ। ਛੇਵੀਂ ਹਰ ਗਈ ਦੀ ਸਕੀ ਭੈਣ। ਇਹਦੇ ਪਾਇਓ ਚਾਨਣਾ ਜੀ, ਦੱਸਿਓ ਜੀ।
ਆਹ ਬਈ ਆਪਣਾ ਇਹ ਵੀ ਐਤਕੀ ਬੀੜ ਬੱਧਨੀ ਛੱਡਿਆ ਸੀਗਾ, ਛੇਵਾਂ ਹਾਰ ਗਈ ਬਈ ਇਹ ਐਤਕੀ ਵਾਰ ਹੀ।
ਹਾਂਜੀ। ਛੇਵਾਂ ਹਾਰ ਗਿਆ ਸੀਗਾ ਬੀੜ ਬੱਧਨੀ। ਹਾਂਜੀ। ਤੇ ਕਿਵੇਂ ਜ਼ੋਰ ਜ਼ੋਰ ਲਾਇਆ ਜਾਨਵਰ ਨੇ?
ਬਹੁਤ ਚੰਗਾ ਉੱਡੇ, ਬਾਹਲਾ ਜ਼ੋਰ ਲਾਇਆ ਬਈ ਇਹਨੇ।
ਠੀਕ ਆ ਬਾਈ।
ਕਿੰਨੇ ਵਜੇ ਬੈਠਾ ਜੀ?
ਇਹ ਬਈ ਐਂਟਰੀ ਵਾਲੀ ਬਾਈ ਸੀਗੀ, ਬਾਜੀ ਨੇ ਥੋੜ੍ਹੀ ਲੇਟ ਛੜਾਈ ਸੀ, ਸਾਢੇ ਸੱਤ ਕਰਤੇ ਸੀ ਬਾਈ ਛਡਾਉਂਦੇ ਛਡਾਉਂਦਿਆਂ ਨੇ,
ਠੀਕ। ਹੂੰ
ਹਾਂਜੀ
ਤੇ ਇਹ ਸੁਬਾਹ ਹੀ ਬਹਿਣ ਲੱਗ ਗਏ ਸੀ ਬਈ ਪਹਿਲਾਂ ਤਾਂ, ਪਰ ਬੈਠਾ ਨਹੀਂ, ਮੁੜ ਕੇ ਸੰਭਲ ਗਿਆ ਦਸ ਕੁ ਵਜੇ ਦੇ ਨੂੰ,
ਹਾਂਜੀ
ਹੂੰ।
ਹਾਂਜੀ।
ਮੁੜ ਕੇ ਛੇਵਾਂ ਆ ਕੇ ਹਾਰ ਗਿਆ ਸੀ ਸਵਾ ਤਿੰਨ ਵਜੇ ਬਈ,
ਠੀਕ।
ਸਵਾ ਤਿੰਨ ਵਜੇ ਕਬੂਤਰ ਬਹਿ ਗਏ
ਗਰਮੀ ਵਾਹਲੀ ਸੀ ਉਦੋਂ।
ਛੇਵਾਂ ਕੇ ਹਰ ਗਿਆ ਜੀ।
ਛੇਵਾਂ, ਗਰਮੀ ਬਹੁਤ ਸੀਗਾ ਜੀ।
ਕਿਹੜਿਆਂ ਚੋਂ ਇਹ ਬਾਈ?
ਇਹ ਵੀ ਬਈ ਧੰਨੇ ਕਹਿਣਾ ਤੇ ਹਜ਼ਾਰ ਵਾਲਿਆਂ
ਧੰਨੇ ਕਹਿਲਾਂ ਚ ਤੇ ਹਜ਼ਾਰ ਕਹਿਲਾਂ ਚ।
ਧੰਨੇ ਕਰਨ ਤੇ ਹਜ਼ਾਰ ਵਾਲਿਆਂ ਚੋਂ ਬਾਈ। ਲਾਲ ਟੱਚ ਆ।
ਹਾਂਜੀ, ਪਾਇਓ ਚਾਨਣਾ। ਇਹਦਾ ਦੱਸਿਓ ਜੀ ਡਾਕਟਰ ਸਾਹਿਬ।
ਆਹ ਬਈ ਜੀ ਭਾਗੀ ਕੇ ਸਾਡੇ ਬੱਚੇ ਦੋ ਬਈ, ਮੈਂ ਇੱਕ ਆਹ ਛੱਡਿਆ ਸੀਗਾ ਚਿੱਟੀ ਕਾਲੀ ਦਾ ਜੀ, ਤੇ ਇੱਕ ਹੋਰ ਆ ਪੱਠਾ।
ਹਾਂਜੀ। ਹਾਂਜੀ ਹਾਂਜੀ। ਬਰੜਾ ਇਹ ਮਾੜਿਆ ਦਿਖਾਇਆ ਚਿੱਟੀ ਕਾਲੀ ਦਾ।
ਹਾਂਜੀ,
ਬਰੜਾ ਚਿੱਟੀ ਕਾਲੀ ਦਾ ਬਾਈ।
ਚਿੱਟੀ ਕਾਲੀ ਦਾ ਮੇਰੇ ਵੀਰੇ ਵੇਖੋ, ਇਹ ਕਿਹੜੇ ਚ ਬਈ?
ਇਹ ਬਈ ਆਪਣੇ ਘਰ ਦੇ ਕਬੂਤਰੀ ਆ।
ਘਰ ਦੇ ਕਬੂਤਰ ਆ ਬਾਈ, ਡਾਕਟਰ ਬੋਡੇ ਦੇ।
ਇਹਦਾ ਪਿਓ ਬਲਜੀਤ ਨੇ ਦਿੱਤਾ ਸੀਗਾ, ਇਹ ਮੁੰਡੇ ਦੇ ਘਰੋਂ ਆਇਆ ਸੀ।
ਬਾਈ ਨੇ ਦਿੱਤਾ ਬਲਜੀਤ ਦੇ ਘਰੋਂ, ਬਾਈ ਤੋਂ ਪਿਓ ਆਇਆ ਸੀ ਇਹਦਾ।
ਤੇ ਕਬੂਤਰੀ ਬਈ ਜਿਹੜਾ ਮੇਰਾ ਬੰਬੀਹੇ ਐਤਕੀ ਦੁੱਸਰ ਬਾਹਲਾ ਉੱਡਿਆ ਚੰਗਾ ਬੱਚਾ, ਉਹਦੀ ਮਾਂ ਸੀ।
ਹਾਂਜੀ, ਠੀਕ ਹੈ ਜੀ।
ਠੀਕ
ਤੇ ਉਹਨਾਂ ਨੇ ਗਾਂਹ ਇਹ ਬਰੜਾ ਕੱਢਿਆ ਬਈ, ਬਹੁਤ ਚੰਗਾ ਉੱਡੇ ਵੀ।
ਹਾਂਜੀ। ਇਹ ਕਿੱਥੇ ਛੱਡੇ ਬਾਈ?
ਇਹ ਵੀ ਭਾਗੀ ਕੇ ਛੱਡੇ ਸੀ, ਦੋ ਬੱਚੇ ਚੀਕਦੇ ਸੀਗੇ।
ਹਾਂਜੀ, ਇਹਨਾਂ ਦਾ ਕੀ ਰਿਜ਼ਲਟ?
ਪਹਿਲੇ ਦਿਨ ਇਹ ਟਾਵਰ ਤੇ ਬਹਿ ਗਏ ਸੀ ਰਾਤ ਨੂੰ, ਤੇ ਦੂਜੇ ਦਿਨ ਫਿਰ ਦੁੱਸਰ ਦੇ ਵਿੱਚ ਵੀ ਇਹ ਟਾਵਰ ਤੇ ਬਹਿ ਗਏ ਦੋਨੇ ਬਈ।
ਹਾਂਜੀ।
ਚੱਲੇ ਨਹੀਂ ਸੀ, ਚੱਲੇ ਨਹੀਂ, ਸਾਢੇ ਕੁ ਦਸ ਵਜੇ ਬਹਿ ਗਏ ਸੀ।
ਜਿੱਤ ਗਿਆ ਸੀ? ਚੱਲੇ ਸਾਢੇ ਦਸ ਬਹਿ ਗਏ।
ਠੀਕ ਆ ਬਾਈ।
ਠੀਕ ਹੈ, ਟਾਵਰ ਤੇ ਟੱਚ ਮਾਰ ਗਿਆ।
ਕਰੋ ਸ਼ੌਂਕ ਬਾਈ ਬਰੜਾ ਚਿੱਟੀ ਕਾਲੀ ਦਾ।
ਦੇਖੋ ਵੀ ਕਬੂਤਰ ਬਹੁਤ ਸੋਹਣਾ ਬਈ, ਗੌਰ ਬਹੁਤ ਆ ਬਈ ਬਾਈ ਦੀ।
ਹਾਂ, ਕਬੂਤਰ ਪੂਰਾ ਬਾਈ ਡਬਲ ਆ।
ਹੋਰ ਗੱਲਾਂ ਨਾਲ ਗੱਲਾਂ ਬਹੁਤ ਕੋਲੇ ਜਾਂਦੇ ਆ ਤੇ ਜਾਨਵਰਾਂ ਨੂੰ ਭੋਰਾ ਵੀ ਦਾਗ ਨਹੀਂ ਫੜੇ ਵਾਲਾ ਤਾਂ ਜਮਾਂ ਹੀ ਮਾੜਾ ਜਿਹਾ ਹੀ।
ਹਾਂ ਹਾਂ, ਕੂਹਣੀ ਜਿੱਡਾ ਕਬੂਤਰ ਆ ਬਾਈ।
ਤੇ ਪਾਇਓ ਚਾਨਣਾ।
ਹਾਂ।
ਹਾਂਜੀ, ਇਹਦਾ ਪਾਇਓ ਚਾਨਣਾ ਰੱਤੇ ਦਾ ਦੱਸਿਓ ਜੀ।
ਆਹ ਰੱਤਾ ਬਈ, ਮਤਲਬ ਕਿ ਸਾਡੇ ਪਿੰਡ 'ਚ ਗੱਲਾਂ ਹੁੰਦੀਆਂ ਹੁੰਦੀਆਂ ਜਿੱਦਣ ਮੈਨੂੰ ਛੱਡ ਦਿੰਦਾ ਸੀ।
ਹੂੰ
ਹਾਂਜੀ
ਇਹ ਬਈ ਮੰਨ ਕੇ ਚੱਲੋ ਵੀ ਜਿਵੇਂ ਗੋਲਾ ਜਾਂਦਾ ਹੁੰਦਾ ਕਹਿੰਦਾ ਲੰਮੇ ਰੂਟ ਤੇ,
ਹਾਂਜੀ
ਹਾਂ ਹਾਂ, ਠੀਕ।
ਐਂ ਉੱਡਦਾ ਇਹ ਪਿੰਡ।
ਹਾਂਜੀ ਹਾਂਜੀ
ਹਾਂ
ਤੇ ਜਿੰਨੀਆਂ ਉਡਾਰੀਆਂ ਛੱਡਿਆ ਇਹ ਬਈ ਲੋ ਦੇ ਵਿੱਚ ਵੀ ਚਾਰ, ਸਾਢੇ ਤਿੰਨ, ਚਾਰ।
ਹਾਂ
ਹਾਂਜੀ
ਭਾਗੀ ਕੇ ਛੱਡਤਾ ਬਈ ਬਿਨਾਂ ਸਾਂਭੇ ਤੋਂ।
ਹਾਂਜੀ
ਮੁੰਡਾ ਸਾਡੇ ਪਿੰਡ ਦਾ ਸੀ ਨਿੱਕਾ ਕੋਚ,
ਹਾਂ
ਹਾਂਜੀ ਹਾਂਜੀ
ਕਬੱਡੀ ਖਿਡਾਉਂਦਾ ਸੀਗਾ। ਉਹ ਕਹਿੰਦਾ ਵੀ ਛੱਡਣਾ ਹੀ ਛੱਡਣਾ ਬਾਜੀ, ਕਰੋਨਾ 'ਚ ਬਾਜੀ ਸੀ, ਚੁਹੱਤਰ ਕਬੂਤਰ ਉੱਡੇ ਸੀਗੇ ਭਾਗੀ ਕੇ।
ਹੂੰ ਹੂੰ
ਹਾਂਜੀ ਹਾਂਜੀ
ਤੋ ਮੇਰੇ ਬਾਹਲਾ ਖੜੇ ਪੈ ਗਿਆ ਤੇ ਕਹਿੰਦਾ ਛੱਡਣਾ ਹੀ ਛੱਡਣਾ। ਮੈਂ ਕਿਹਾ ਵੀ ਚੱਲ ਤੂੰ ਲੈ ਜੀ ਕਬੂਤਰ।
ਹਾਂਜੀ
ਤੇ ਬਿਨਾਂ ਸਾਂਭੇ ਤੋਂ ਲਾਤਾ ਬਈ, ਦੋ ਦੋ ਢਾਈ ਬਦਾਮ ਹੋਣੇ ਇਹਦੇ ਅੰਦਰ।
ਹੂੰ।
ਹਾਂਜੀ।
ਤੇ ਰਾਤ ਨੂੰ ਬਈ ਇਹ ਅੱਠ ਵੱਜ ਕੇ ਸੋਲਾਂ ਮਿੰਟ ਤੇ ਢਾਂਗੀ ਚੜਿਆ।
ਅੱਠ ਵੱਜ ਕੇ ਸੋਲਾਂ ਮਿੰਟ ਤੇ ਜਿੱਤ ਗਏ ਸੀ ਬਾਈ ਇਹ?
ਹਾਂਜੀ
ਇਹ ਜਿੱਤੇ।
ਇੱਕ ਹੀ ਛੱਡਿਆ।
ਹਾਂਜੀ।
ਠੀਕ ਆ ਬਾਈ।
ਕਿੰਨਿਆਂ ਚ ਹੋਈ ਸੀ ਬਾਈ ਉੱਥੇ?
ਉੱਥੇ ਵੀ ਪੁਲਿਸ ਪੈ ਗਈ ਸੀ ਸਹੀ ਮਾਇਨੇ ਤਾਂ, ਠੀਕ ਆ।
ਹਾਂਜੀ
ਹੂੰ ਹੂੰ
ਸਾਡੇ ਵੱਲੋਂ ਜਿੱਤਿਆ ਬਈ ਆ, ਤੇ ਬਾਕੀ ਉੱਥੇ ਰੌਲਾ ਰੂਲਾ ਬਾਅਦ ਚ ਪੈ ਗਿਆ ਜੀ।
ਹਾਂਜੀ।
ਸਾਨੂੰ ਇਹ ਚੱਲ ਸਾਡਾ ਕਬੂਤਰ ਮਿਲ ਗਿਆ ਸਾਨੂੰ।
ਨਹੀਂ ਨਹੀਂ, ਸਹੀ ਹੈ, ਜਿੱਤਿਆ ਬਈ ਜਿਹੜਾ ਇੰਨਾ ਟਾਈਮ ਕਰ ਗਿਆ।
ਹੂੰ, ਨਹੀਂ ਠੀਕ ਆ ਬਾਈ। ਹਾਂ,
ਹਾਂਜੀ,
ਇਹਦਾ ਸ਼ੌਂਕ ਕਰਾ ਬਿੰਦਰਾ ਟਕਾ ਕੇ ਕਬੂਤਰ ਦਾ।
ਕਰਾ ਲਿਆ ਬਈ। ਕਰੋ ਬਈ ਸ਼ੌਂਕ ਰੱਤੇ ਦਾ। ਤੇ ਬਾਈ ਕਹਿੰਦਾ ਗੋਲਿਆਂ ਵਾਂਗੂ ਹੀ ਉੱਡਦੇ ਤੇ ਘਰੇ ਅੱਠ ਤੋਂ ਅੱਠ ਹੀ ਬਹਿੰਦਾ ਸੀ।
ਹਾਂ ਹਾਂ, ਜਦੋਂ ਪਿੰਡ 'ਚ ਛੱਡਦੇ ਸੀ ਬਾਈ।
ਤੇ
ਜਿੱਦਾਂ ਦਿਨ ਮਿੱਸਾ ਹੋ ਜਾਂਦਾ ਸੀ ਉੱਦਾਂ ਰਾਤ ਨੂੰ ਬਾਹਰ ਰਹਿੰਦਾ ਸੀਗਾ, ਦੂਜੇ ਦਿਨ ਆਉਂਦਾ ਸੀ ਘਰੇ।
ਹਾਂ,
ਜਿੱਦਣ ਮਾੜਾ ਜਿਹਾ ਦਿਨ ਬਾਈ ਕਹਿੰਦਾ ਠੰਡਾ ਸੀ ਤੇ ਦੂਜੇ ਦਿਨ ਘਰੇ ਬਹਿੰਦਾ ਸੀ।
ਠੀਕ ਆ। ਹਾਂ,
ਦੂਜੇ ਦਿਨ ਕਿੰਨੇ ਕੁ ਵਜੇ ਬਹਿੰਦਾ ਬਈ ਇਹ?
ਦੂਜੇ ਦਿਨ ਬਈ ਸੁਬਾਹ ਹੀ ਨੌ ਵਜੇ ਬਹਿ ਜਾਂਦਾ ਸੀ ਜਾ ਕੇ।
ਸੁਬਾਹ ਨੌ ਵਜੇ ਬਈ।
ਹਾਂਜੀ।
ਠੀਕ ਹੈ ਜੀ। ਉਹ ਆਇਓ ਚਾਨਣੇ ਦਾ। ਹਾਂਜੀ।
ਆਹ ਵੀ ਧੰਨੇ ਕਲਾਂ ਦਾ ਬਈ,
ਧੰਨੇ ਕਲਾਂ ਚ ਉਹ ਰੱਤਾ ਕਿਹੜੇ ਚ ਸੀ ਬਈ?
ਇਹਦੇ ਵਿੱਚ ਉਹ ਧੰਨੇ ਕਲਾਂ ਦਾ ਸੀ ਵੀ, ਇਹਦੇ ਵਿੱਚ
ਧੰਨੇ।
ਉਹ ਵੀ ਤੰਨੇ ਦਾ।
ਰਾਜ ਨਿਕਲਣਾ ਬਲੱਡ ਆ।
ਹੂੰ
ਹਾਂਜੀ
ਇਹ ਆਪਾਂ ਰਾਮਪੁਰ ਛੱਡਿਆ ਸੀ ਬਈ ਲੁਧਿਆਣੇ ਏਰੀਏ ਦੇ ਵਿੱਚ।
ਹਾਂਜੀ। ਲੁਧਿਆਣੇ।
ਹੂੰ,
ਹਾਂਜੀ, ਛੇਆਂ ਨੇ ਬਾਜੀ ਵੰਡ ਲਈ ਸੀਗੀ ਤੇ ਇਹ ਆਪਣਾ ਸੱਤਵਾਂ ਬਾਹਰ ਸੀ ਬਈ,
ਹਾਂਜੀ ਹਾਂਜੀ
ਠੀਕ ਹੈ।
ਆਪਾਂ ਵੰਡੀ ਨਹੀਂ ਸੀ ਬਾਜੀ,
ਹੂੰ,
ਹਾਂਜੀ।
ਤੇ ਇਹ ਆਪਣਾ ਚੌਥਾ ਹਾਰ ਗਿਆ ਸੀ ਬਈ।
ਠੀਕ ਹੈ ਜੀ।
ਠੀਕ ਹੈ ਬਾਈ।
ਬਾਈ ਨੇ ਬੰਡੀ ਨੇ ਬਾਈ ਨੂੰ ਜ਼ੋਰ ਲਾਇਆ ਬਾਈ ਇਹਨਾਂ ਨੇ
ਬਹੁਤ ਜ਼ੋਰ ਲਾਇਆ ਬਈ।
ਹੂੰ,
ਬਹੁਤ ਜ਼ਿਆਦਾ ਜ਼ੋਰ ਲਾਇਆ ਬਾਈ ਨੂੰ। ਤੇ ਕਰਾਇਓ ਦਰਸ਼ਨ ਜਾਨਵਰ ਦੇ। ਇਹ ਜਿਹੇ ਜਾਨਵਰ ਸਾਨੂੰ ਬਹੁਤ ਚੰਗੇ ਲੱਗਦੇ ਜਿਹੜੇ ਗਰਾਰੀਆਂ ਤੇ ਅੜੇ ਹੋਣ ਨਾ, ਬੰਦਾ ਮੂਹਰੋਂ ਕੈੜਾ ਹੋ ਜੇ ਮਾੜਾ ਜਿਹਾ ਜਾਨਵਰ ਢਿੱਲਾ ਹੁੰਦਾ ਨਾ।
ਹਾਂ, ਚਿੱਟੀ ਦਾ ਬਾਈ। ਹਾਂ ਹਾਂ, ਵਿੱਚ ਪੂਛ ਦੇ ਖੰਭ ਕਾਲਾ ਤੇ ਪੰਜੇ ਦਾ।
ਤੇ ਪੰਜੇ ਦਿਖਾਇਓ।
ਕਰੋ ਸ਼ੌਂਕ ਬਈ।
ਲੈ।
ਹਾਂਜੀ ਬਾਈ।
ਆ ਬਈ ਉਹ ਜਿਹੜਾ ਭਾਗੀ ਕੇ ਹੁਣ ਦੂਜਾ ਕਬੂਤਰ ਦਿਖਾਇਆ ਨਾ ਆਪਾਂ,
ਪਹਿਲਾਂ।
ਹਾਂਜੀ, ਭਾਗੀ ਕੇ ਜਿਹੜਾ ਦਿਖਾਇਆ।
ਹਾਂ,
ਜਿਹੜਾ ਚਿੱਟੀ ਕਾਲੀ ਦਿਖਾਇਆ ਸੀ,
ਹਾਂਜੀ ਹਾਂਜੀ
ਬਰੜਾ ਚਿੱਟੀ ਕਾਲੀ ਦਾ।
ਇਹ ਬੱਚਾ ਵੀ ਚਾਰ ਬੱਚੇ ਉੱਡਦੇ ਸੀ ਘਰੇ,
ਹੂੰ
ਹਾਂਜੀ।
ਤੇ ਇਹ ਸਾਰੇ ਪਿੰਡ ਦੇ ਬੱਚੇ, ਮੇਰੇ ਘਰ ਦੇ ਬੱਚੇ ਸਾਰਿਆਂ ਨੂੰ ਬਿਠਾ ਕੇ ਘੰਟਾ ਮਗਰੋਂ ਬਹਿੰਦਾ ਸੀ ਘਰੇ।
ਹੂੰ
ਹਾਂਜੀ।
ਮਤਲਬ ਕਿ ਸੱਤ ਤੋਂ ਸੱਤ ਹੀ ਕਰਦੇ ਸੀ ਘਰੇ ਇਹ ਬਈ।
ਸੱਤ ਤੋਂ ਸੱਤ ਜਾਨਵਰ ਕਰਦੇ ਹੀ ਇਹ ਬਾਈ, ਵੇਖੋ।
ਹਾਂਜੀ।
ਤੇ ਬਾਜੀ ਨਹੀਂ ਛੱਡਿਆ ਬਾਈ ਆਪਾਂ ਇਹ?
ਹਾਂ, ਭਾਗੀ ਛੱਡਿਆ ਸੀ ਬਈ,
ਭਾਗੀ ਕੇ।
ਹਾਂਜੀ।
ਦੁੱਸਰ ਚ ਹਰ ਗਏ। ਸਾਢੇ ਦਸ ਵਜੇ ਬੱਚਾ ਹੁੰਦਾ ਸੀ, ਚੀਕਦਾ ਸੀ ਉਦੋਂ ਇਹ, ਤੇ ਸਾਢੇ
ਠੀਕ ਹੈ ਬਈ, ਦੋਵੇਂ
ਠੀਕ ਆ ਬਾਈ।
ਦਸ
ਟਾਵਰ 'ਚ ਬਹਿ ਗਏ ਜਿਹੜੇ ਤੁਸੀਂ ਦੱਸਿਆ।
ਉਦੋਂ ਬਾਅਦ ਥਾਂ ਲੈ ਛੱਡਿਆ ਹੀ
ਹਾਂ ਟਾਵਰ ਤੇ ਬਹਿ ਗਏ ਸੀ।
ਠੀਕ ਹੈ ਜੀ।
ਉਦੋਂ ਮੁੜ ਕੇ ਛੱਡਿਆ ਨੀ ਵੀ, ਰੱਖ ਲਈ ਘਰੇ ਫਿਰ ਇਹ।
ਨਹੀਂ ਬਾਈ। ਠੀਕ ਆ ਬਾਈ।
ਰੱਖ ਲਿਆ ਬਾਈ ਨੇ, ਨਸਲ ਨੂੰ ਰੱਖ ਲਿਆ।
ਇਹਦਾ ਪਿਓ ਮਰ ਗਿਆ ਸਾਡੇ ਕੋਲੇ। ਇਹਦਾ ਪਿਓ ਮੈਂ ਛੇ ਵਜੇ ਛੱਡਿਆ ਸੀ ਬਈ,
ਹਾਂਜੀ
ਠੀਕ ਆ ਬਾਈ।
ਰਾਜਨ ਕਿਆਣਾ ਦਾ,
ਹਾਂ
ਹਾਂਜੀ ਹਾਂਜੀ।
ਖੱਟੀਆਂ ਦਾ।
ਹੂੰ
ਉਹ ਮੈਂ ਛੇ ਵਜੇ ਛੱਡਿਆ ਸੀਗਾ ਤੇ ਉਹਦਾ ਪੱਠਾ ਸੀ, ਪਰ ਇਹ ਰੱਖ ਲਈ ਘਰੇ ਬਈ ਅਸੀਂ ਨਸਲ
ਠੀਕ ਆ,
ਇਹਦਾ
ਵਾਸਤੇ ਰੱਖ ਲਈ।
ਠੀਕ ਆ ਬਾਈ।
ਪਿਓ ਮਰ ਗਿਆ ਸੀ, ਬਾਈ ਨੇ ਨਸਲ ਵਾਸਤੇ ਜਾਨਵਰ ਰੱਖ ਲਿਆ ਸੀ।
ਹਾਂ, ਇਹ ਇਹ ਉਹਦਾ ਭਾਈ ਆ ਜਿਹੜਾ ਆਪਾਂ ਪਹਿਲਾਂ ਦਿਖਾ ਕੇ ਹਟਿਆ ਬਰੜਾ ਚਿੱਟੀ ਕਾਲੀ ਦਾ ਬਾਈ।
ਛੇ ਵਜੇ ਉੱਡਿਆ ਸੀ ਉਹ ਰਾਜਨ ਕਿਆਣਾ ਕਬੂਤਰਾਂ ਸੀਗਾ।
ਬਾਈ ਕਹਿੰਦਾ ਤਾਂ ਪਿਓ ਛੇ ਬਾਜੀਆਂ ਉੱਡਿਆ ਸੀਗਾ, ਰਾਜਣ ਕਲਿਆਂ 'ਚੋਂ ਸੀਗਾ ਤੇ ਜਿੱਤਿਆ ਸੀ ਬਾਈ ਛੇ ਦੀਆਂ ਛੇ,
ਕਰੋ ਬੱਲੇ ਬੁੱਲੇ ਚੈੱਕ। ਹਾਂ
ਹਾਂ ਬਈ,
ਛੇ ਦੀਆਂ ਛੇ ਬਾਜੀਆਂ ਦਾ
ਹਾਂ, ਛੇ ਦੀਆਂ ਛੇ
ਮਤਲਬ
ਪਿਓ
ਜਿੱਤੇ ਹੀ ਆ।
ਕਿ ਸਾਡੇ ਕੋਲ ਤਾਂ ਉਹ ਬੱਚਾ ਹੁੰਦਾ ਆਇਆ ਸੀਗਾ ਪਿਓ ਇਹਦਾ,
ਜਿੱਤਿਆ ਸੀਗਾ ਬਾਈ। ਹਾਂਜੀ ਹਾਂਜੀ ਹਾਂਜੀ
ਹੂੰ
ਤੇ ਸਾਨੂੰ ਤਾਂ ਪਤਾ ਨਹੀਂ ਸੀਗਾ ਵੀ ਰਾਜਨ ਕਲਾਂ ਦੇ ਕਿਵੇਂ ਆ। ਸਾਨੂੰ ਤਾਂ ਮਤਲਬ ਕਿ ਜਿਵੇਂ ਕੋਈ ਜ- ਸੱਜਣ ਮਿੱਤਰ ਆ ਗਿਆ, ਕਿਸੇ ਨੇ ਦੱਸਤਾ
ਹਾਂਜੀ
ਹੂੰ
ਵੀ ਰਾਜਨ ਕਲਾਂ ਚ ਲੱਗਦਾ, ਅਸੀਂ
ਹਾਂਜੀ।
ਹੂੰ
ਵੀ ਉਹਨੂੰ ਰਾਜਨ ਵਾਲੀ ਕਹਿਣ ਲੱਗ ਗਏ।
ਠੀਕ ਹੈ ਜੀ।
ਠੀਕ ਆ।
ਹਾਂਜੀ।
ਇਹਦੇ ਪਾਇਓ ਚਾਨਣਾ ਜੀ।
ਆਹ ਬਈ ਇਹ ਭਰਨ ਸਿੰਘ ਖੁਰਦ ਛੱਡਿਆ ਸੀ।
ਰਸੀਂ ਖੁਰਦ। ਹਾਂਜੀ
ਹਾਂਜੀ। ਘਰੇ ਬਈ ਇਹ ਦਸ ਸਾਢੇ ਦਸ ਵਜੇ ਬਹਿ ਜਾਂਦਾ ਸੀ,
ਹੂੰ
ਹਾਂਜੀ
ਤੇ ਰਣਸੀਂਹ ਖੁਰਦ ਬਾਈ ਤੇ ਉੱਡੇ ਸੀਗੇ ਬਈ ਸੱਠ ਕਬੂਤਰ।
ਹੂੰ
ਹਾਂਜੀ
ਤੇ ਇਹ ਕਬੂਤਰ ਬਈ ਰਣਸੀਂਹ ਵੱਡੇ ਆਉਣੀ ਜਾਣੀ ਕਰਨ ਲੱਗ ਗਿਆ ਸੀਗਾ।
ਹਾਂਜੀ
ਠੀਕ।
ਆਉਣੀ ਜਾਣੀ ਕਰਨ ਲੱਗਿਆ ਤੇ ਦੋ ਮਿੰਟ ਲੇਟ ਹੋ ਗਿਆ ਬਈ।
ਹਾਂਜੀ
ਤੇ ਆਮਣੇ ਦਾ ਮਤਲਬ ਕਿ ਪਹਿਲੇ ਨੰਬਰ ਤੇ ਉਦਣ ਆਇਆ ਕਬੂਤਰ, ਉਹਦਾ ਥੱਲੇ ਬਹਿੰਦਾ ਫਿਰਦਾ ਸੀ, ਆਪਣਾ ਉੱਤੋਂ ਨੂੰ ਗੇੜੇ ਦੇ ਕੇ ਗਿਆ ਇਹ ਕਬੂਤਰ ਚਗਾਵਾਂ ਵਾਲਾ ਬਈ।
ਹਾਂਜੀ। ਆਮਣਾ ਕਿੱਥੋਂ ਬਈ?
ਚਗਾਵਾਂ ਵਾਲਾ ਆਪਣਾ।
ਚਗਾਵਾਂ ਵਾਲਾ ਬਣਾ ਬਈ।
ਤੇ ਕਾਲਾ ਜਿਹਦਾ ਲਾਲ ਕੱਛ ਸੀ ਬਈ ਇਹਦੀ, ਉੱਤੋਂ ਦੀ ਚਾਰ ਪੰਜ ਗੇੜੇ ਦੇ ਕੇ ਫੇਰ ਫੇਰ ਰਣਸੀਂਹ ਨੂੰ ਉੱਠ ਗਿਆ।
ਹਾਂਜੀ
ਅਸੀਂ ਮਗਰੀ ਮੋਟਰਸਾਈਕਲ ਲਾਏ ਤੇ ਫਿਰ ਅਸੀਂ ਰਣਸੀਂਹ ਭਾਲਿਆ ਸੀਗਾ।
ਹੂੰ
ਹਾਂਜੀ।
ਛੇ ਵਜੇ ਬੈਠਾ ਬਈ ਇਹ ਉੱਥੇ, ਸਵਾ ਪੰਜ ਵਜੇ ਨਿਬੜ ਗਈ ਸੀ।
ਛੇ, ਠੀਕ ਹੈ ਜੀ।
ਠੀਕ ਆ ਬਾਈ।
ਸਵਾ ਪੰਜ ਬਾਜੀ ਨਿਬੜ ਗਈ, ਬਾਈ ਨੇ ਛੇ ਵਜੇ ਭਾਇਆ ਇਹ।
ਕਿਹੜਿਆਂ ਚੋਂ ਆ ਇਹ ਬਾਈ?
ਇਹ ਪੁੰਨੂ ਗਾਲਾਂ ਦਾ ਬਈ।
ਪੁੰਨੂ ਕੇ ਵਾਲਿਆਂ ਦਾ ਬਾਈ।
ਪੁੰਨੂ ਗਾਲਾਂ ਚੋਂ ਬਾਈ।
ਕਰੋ ਸ਼ੌਂਕ, ਲਗੋਟੇ ਵਰਗਾ ਪਿਆ ਕਬੂਤਰ ਬਾਈ।
ਕਬੂਤਰ ਗੌਰ ਬਹੁਤ ਆ ਬਾਈ ਗੋਰਿਆ ਦੀ ਬਾਈ।
ਹਾਂ, ਬਾਕੀ ਪੂਛ ਕਾਲੀ ਆ ਬਾਈ ਜਮਾਂ, ਡੱਕੇ ਆ ਪੈਰਾਂ ਤੇ ਬਾਈ।
ਆਹ ਗੋਰਾ ਚਹਿਲ ਆਪਣਾ ਤਰਾਏ ਤੋਂ ਭਰਾ ਆਪਣਾ ਇਹ ਵੀ। ਹਾਂ, ਮਾੜੇ ਮਾੜੇ ਹੈਗੇ ਆ।
ਹੂੰ ਪੰਜੇ ਚੈੱਕ ਕਰੋ।
ਪੁੰਨੂ ਗਾਲਾਂ ਚੋਂ ਕਰੋ ਦਰਸ਼ਨ, ਸਹੀ ਪਿਓਰ ਜਮਾ।
ਪੁੰਨੂ ਕੇ ਵਾਲਿਆਂ ਚੋਂ ਆ ਬਾਈ ਪਿਓਰ ਹੈ।
ਹਾਂਜੀ ਡਾਕਟਰ ਸਾਹਿਬ, ਪਾਇਓ ਚਾਨਣਾ ਜਾਨਵਰ ਦਾ।
ਆਹ ਬਈ ਆਪਣਾ ਨੰਗਲ ਕੱਲਾ ਰਿਹਾ ਸੀਗਾ ਜੀ, ਕੱਪ ਜਿੱਤਿਆ ਸੀ
ਨੰਗਲ ਕੱਲਾ ਰਿਹਾ। ਕਿੰਨੇ ਮੱਢ ਨੂੰ ਬਾਈ?
ਉਦਣ ਬਈ ਆਪਣੇ ਬਾਰਾਂ ਸੌ ਸੀ ਮੁੱਢ,
ਵੱਧ ਸੀ ਯਾਰ।
ਸਤਾਰਾਂ ਸੌ ਕਿ ਬਾਰਾਂ ਸੌ ਸੀ ਬਈ, ਮੁੱਢ ਯਾਦ ਨਹੀਂ ਗਾ, ਖਣੀ ਬਾਰਾਂ ਸੌ ਸੀ ਖਣੀ ਸਤਾਰਾਂ ਸੌ ਸੀ।
ਬੈਠੀ ਸੀ।
ਹੂੰ
ਹਾਂਜੀ ਹਾਂਜੀ
ਝੱਖ ਜੀ ਵਾਲੀ ਸੀਗੀ ਬਈ ਉਦਣ, ਚਾਲੀ ਖਣੀ ਉਨਤਾਲੀ ਕਬੂਤਰ ਉੱਡੇ ਸੀਗੇ
ਹਾਂ, ਝੱਖ ਜੀ ਵਾਲੀ ਸੀ।
ਹਾਂਜੀ
ਝੱਖ ਦੇ ਵਿੱਚ। ਮੰਨ ਕੇ ਚੱਲੋ ਵੀ ਸੁਬਾਹ ਹੀ ਕਬੂਤਰ ਤੁਰ ਗਏ ਸੀ ਉੱਥੋਂ ਸਾਰੇ।
ਹਾਂਜੀ
ਤੇ ਅਸੀਂ ਉਹਨੂੰ ਪਾਣੀ ਬਾਹਲਾ ਲਾਤਾ, ਉੱਚਾ ਬਾਹਲਾ ਉੱਡਦਾ ਸੀਗਾ।
ਹਾਂਜੀ
ਅਸੀਂ ਕਿਹਾ ਵੀ ਜਾਂ ਤਾਂ ਸੁਬਾਹ ਹੀ ਬਹਿ ਜਾਊਗਾ,
ਹੂੰ
ਹਾਂਜੀ
ਜੇ ਛੱਡਣ ਸਾਰੀ ਰੈਲਾ ਛੱਡਤਾ ਤਾਂ ਉੱਚਾ ਉੱਠ ਗਿਆ ਤੇ ਝੱਖ 'ਚ ਇਹ ਵੀ ਜਾਊ।
ਹੂੰ
ਹਾਂਜੀ
ਤੇ ਪਾਣੀ ਵੱਧ ਲਾਤਾ, ਇਹ ਕੋਠਾ ਨਾਲ ਖਹਿੰਦਾ ਫਿਰਦਾ ਰਿਹਾ।
ਹੂੰ
ਹਾਂਜੀ
ਤੇ ਬਲਜੀਤ ਵੀ ਇੱਧਰ ਮੈਨੂੰ ਕਰਨ ਲੱਗ ਗਿਆ, ਕਹਿੰਦਾ ਯਾਰ ਤੂੰ ਪਾਣੀ ਬਾਹਲਾ ਲਾਤਾ
ਹੂੰ
ਹਾਂਜੀ
ਤੇ ਕਬੂਤਰ ਕਹਿੰਦਾ ਆਪਣਾ ਸੁਬਾਹ ਹੀ ਹਰ ਜਾਣਾ।
ਹੂੰ
ਹਾਂਜੀ
ਇਹ ਸੰਭਲਦਾ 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 ਸਾਢੇ ਦਸ ਵਜੇ ਨੂੰ ਸੈੱਟ ਹੋ ਗਿਆ ਬਾਈ।
ਠੀਕ।
ਹਾਂਜੀ
ਤੇ ਦਸ ਵਜੇ ਨੂੰ ਉੱਥੇ ਕਬੂਤਰ ਤੁਰ ਗਏ ਸੀ, ਸੱਤ ਹੀ ਰਹਿ ਗਏ ਸੀ, ਅੱਠ
ਹੂੰ
ਹਾਂਜੀ
ਚਾਲੀਆਂ ਚੋਂ।
ਹੂੰ
ਹਾਂਜੀ।
ਫਿਰ ਬਾਜੀ ਵੰਡਣ ਨੂੰ ਕਹਿੰਦੇ ਰਹੇ ਸਾਨੂੰ ਬਾਰਾਂ ਵਜੇ, ਕਹਿੰਦੇ ਬਾਜੀ ਵੰਡ ਲਓ।
ਹੂੰ
ਮੈਂ ਕਿਹਾ ਵੀ ਨਹੀਂ, ਹਜੇ ਨਹੀਂ ਵੰਡਦੇ।
ਹੂੰ
ਹਾਂਜੀ
ਤੇ ਦੋ ਕਬੂਤਰ ਹੋਰ ਹਾਰ ਗਏ ਸੀ,
ਹੂੰ
ਹਾਂਜੀ
ਫਿਰ ਪੰਜ ਰਹਿ ਗਏ ਸੀ, ਫਿਰ ਚਾਰਾਂ ਨੇ ਬਾਜੀ ਵੰਡ ਲਈ ਸੀ ਬਈ, ਡੇਢ ਦੋ ਵਜੇ ਵੰਡ ਲਈ ਬਾਜੀ।
ਠੀਕ ਠੀਕ
ਹਾਂਜੀ।
ਇਹ ਆਪਣਾ ਅਸੀਂ ਸਾਢੇ ਸੱਤ ਵਜੇ ਢਾਂਗੀ ਤੇ ਚਾੜਿਆ ਬਈ।
ਸਾਢੇ ਸੱਤ ਵਜੇ ਰਾਤ ਨੂੰ
ਠੀਕ ਆ ਬਾਈ,
ਹਾਂਜੀ, ਤੇ ਕੱਪ ਜਿੱਤਿਆ ਉਦਣ ਬਈ, ਆਪਾਂ ਨੇ ਕੱਪ ਆਇਆ।
ਕੱਪ ਜਿੱਤਿਆ ਬਾਈ ਨੇ ਬਈ, ਬਾਰਾਂ ਸੌ ਮੁੱਢ ਨੂੰ ਛੱਡਿਆ ਸੀਗਾ ਪੁਰਾਣੇ।
ਠੀਕ ਆ। ਉਹ ਹਾਂ।
ਹਾਂਜੀ, ਇਹ ਵੀ ਬਈ ਮਤਲਬ ਕਿ
ਤੇ ਕਿਹੜਿਆਂ ਚ ਬਈ ਇਹ ਆਪਣਾ?
ਹੂੰ ਕਬੂਤਰ
ਅਸੀਂ ਰਾਜ ਨੇ ਗਲੀ ਕਹਿੰਦੇ ਇਹਨੂੰ ਵੀ।
ਰਾਜ ਨੇ ਕਿਹੜਿਆਂ ਚ ਬਈ।
ਕਬੂਤਰ ਚੈੱਕ ਕਰੋ ਬਾਈ, ਕੂਹਣੀ ਜਿੱਡਾ ਕਬੂਤਰ ਆ ਵੇਖੋ, ਰਾਜਨ ਕਲਾ ਚਿੱਟੀ ਦਾ ਬਾਈ।
ਲੰਮਾ ਬਹੁਤ ਆ ਬਈ, ਸੋਹਣਾ ਜਾਨਵਰ ਬਹੁਤ। ਹਾਂਜੀ ਹਾਂਜੀ। ਡਾਕਟਰ ਸਾਹਿਬ ਇਹਦਾ ਪਵਾਇਓ ਦਰਸ਼ਨ ਕਿਹੜਾ?
ਇਹ ਬਈ ਸ਼ਾਹ ਅੱਖਾਂ ਕਬੂਤਰ ਜੀ।
ਸ਼ਾਹ ਅੱਖਾਂ ਕਬੂਤਰ ਜੀ।
ਇਹ ਬਈ ਆਪਾਂ ਛੱਡਿਆ ਸੀਗਾ ਸੈਦੋ ਪਿੰਡ, ਕਰੋਨਾ ਦੇ ਵਿੱਚ ਛੱਡਿਆ ਸੀ ਇਹ।
ਸੈਦੋ। ਹਾਂਜੀ
ਮਤਲਬ ਕਿ ਸਾਰੇ ਖਿਡਾਰੀਆਂ ਦੇ ਮਤਲਬ ਕਿ ਕਬੂਤਰ ਐਂਟਰ ਕੀਤੇ ਸੀਗੇ। ਉਹ ਮੁੰਡੇ ਸੀਗੇ ਆਪਣੇ ਰਾਜੇ ਨਾਲ ਸਤਨਾਮ, ਉਹਨਾਂ ਨੇ ਕਲੱਬ ਬਣਾਇਆ ਸੀ ਕੋਈ, ਤੇ ਚੌਵੀ ਕਬੂਤਰ ਉੱਡੇ ਸੀਗੇ ਬਈ।
ਹਾਂਜੀ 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 ਹਾਂਜੀ
ਇਹ ਨਹੀਂ ਆਪਣੇ ਬੱਤੀ ਸੌ ਐਂਟਰੀ ਸੀਗੀ। ਤੇ ਕਰੋਨਾ ਦੇ ਵਿੱਚ ਤੈਨੂੰ ਪਤਾ ਵੀ ਪੈਸੇ ਪੂਸਿਆਂ ਦੀ ਵੀ ਕਮੀ ਚੱਲਦੀ ਥੋੜ੍ਹੀ ਜਿਹੀ,
ਹੂੰ
ਹਾਂਜੀ ਹਾਂਜੀ
ਤੇ ਪੰਜ ਕੁ ਹਜ਼ਾਰ ਰੁਪਈਆ ਸੀ ਮੇਰੇ ਕੋਲ ਉੱਦਣ, ਤੇ ਵਿਆਹ ਵੀ ਨਵਾਂ ਨਵਾਂ ਜਿਹਾ ਹੋਇਆ ਸੀਗਾ।
ਹਾਂਜੀ
ਹੂੰ
ਹਾਂਜੀ
ਤੇ ਮੈਂ ਸੋਚਿਆ, ਮੈਂ ਕਿਹਾ ਜੇ ਕਬੂਤਰ ਹਾਰ ਗਿਆ ਤੇ ਵਿਆਹ ਵੀ ਨਵਾਂ ਨਵਾਂ ਹੋਇਆ, ਕਈ ਵਾਰ ਮੈਂ ਘਰ ਵਾਲੀ ਵੀ ਡਿਮਾਂਡ ਕਰ ਦਿੰਦੀ ਹੈ ਕੋਈ, ਹੈ ਨਾ।
ਹਾਂ
ਹਾਂਜੀ
ਤੇ ਬੱਤੀ ਸੌ ਐਂਟਰੀ ਲਾ ਕੇ ਛੱਡਤਾ ਵੀ ਉੱਥੇ,
ਹੂੰ
ਹਾਂਜੀ
ਜਿੱਤ ਹਾਰ ਚਲੋ ਕਰਮਾਂ ਦੀ ਹੁੰਦੀ ਹੈ ਨਾ।
ਹਾਂ
ਹਾਂਜੀ ਹਾਂਜੀ।
ਤੇ ਮਹਾਰਾਜ ਨੇ ਵੀ ਬਈ ਸਾਥ ਦਿੱਤਾ ਨਾਲ, ਤੇ ਉੱਥੇ ਵੀ ਸੱਤ ਦਾ ਟਾਈਮ ਕੀਤਾ ਵੀ ਕਬੂਤਰ ਆਪਣਾ ਜਿੱਤ ਗਿਆ ਉੱਥੇ।
ਜਿੱਤ ਗਿਆ।
ਜਦ ਤੱਕ ਨਵਾਂ ਨਵਾਂ ਵਿਆਹ, ਬ- ਬਹੁਤ ਖੁਸ਼ੀ ਹੋਈ ਜਾਣੀ ਬਾਈ ਯਾਰ।
ਹਾਂ, ਬਾਹਲੀ ਬਾਹਲਾ ਚਾਅ
ਹਾਂ
ਤੇ ਘਰ ਵਾਲੀ ਨੂੰ ਲੈ ਕੇ ਦਿੱਤਾ ਕੁਛ ਫਿਰ?
ਚੜ੍ਹਿਆ ਬਈ।
ਹਾਂ
ਹਾਂ,
ਘਰ ਵਾਲੀ ਨੂੰ ਕੀ ਲੈ ਕੇ ਦਿੱਤਾ ਬਾਈ ਕਹਿੰਦਾ? ਦੱਸਿਓ ਮਾੜਾ ਜਿਹਾ
ਸ਼ਾਹ ਅੱਖਾਂ ਬਾਈ।
ਬੱਤੀ ਸੌ ਐਂਟਰੀ ਇਹਨੇ।
ਕੀ ਲੈ ਕੇ ਦਿੱਤਾ?
ਤੇ ਉੱਥੇ ਬਈ ਮਤਲਬ ਕਿ ਜਿਹੜੇ ਮੁੰਡੇ ਕਾਪੀ ਦੇ ਸੀ,
ਹਾਂ
ਹਾਂਜੀ
ਉਹ ਕਹਿੰਦੇ ਬਈ ਇਹ ਰੇਸਰ ਕਬੂਤਰਾਂ ਵਾਂਗੂ ਉੱਡਦਾ ਘਰੇ ਬਈ, ਜੇ ਤਾਂ ਗਰਮੀ ਪੈਂਦੀ ਆ ਫਿਰ ਤਾਂ ਤਾਂਹ ਨੂੰ ਉੱਡਦਾ ਉੱਚਾ,
ਹਾਂਜੀ
ਹਾਂ
ਹਾਂਜੀ
ਜੇ ਮੌਸਮ ਉਹੋ ਜਿਹਾ ਫਿਰ ਇਹ ਪੱਧਰਾ ਫਿਰ ਹੁੰਦਾ ਏ,
ਹਾਂ
ਹਾਂਜੀ ਹਾਂਜੀ
ਉੱਡਦਾ ਇਹ ਗੋਲਾ ਟਾਈਪ ਆ, ਜਿਵੇਂ ਗੋਲਾ ਸ- ਫਿਰਦਾ ਹੁੰਦਾ।
ਹਾਂ ਹਾਂ
ਉਹ ਮੈਨੂੰ ਕਹਿੰਦੇ ਯਾਰ ਦਿੱਤਾ ਕੀ ਇਹਨੂੰ? ਕਹਿੰਦੇ ਯਾਰ ਪਾਕਿਸਤਾਨ ਵਾਲੇ ਕਦੇ ਗੋਲੀਆਂ ਗਾਲਾਂ ਤੇ ਮੈਂ ਕਿਹਾ ਮੈਂ ਕਿਹਾ ਨਹੀਂ ਯਾਰ, ਆਪਾਂ ਕਦੇ ਕਦੇ ਗੋਲੀ ਗਾਲ ਤਾਂ ਕਬੂਤਰਾਂ ਨੂੰ ਲਾਈ ਨੀ ਗੀ।
ਹਾਂ ਹਾਂ
ਹਾਂਜੀ
ਤੇ ਸਾਰੀ ਦਿਹਾੜੀ ਬਈ ਐਂ ਤਿੱਖਾ ਹੀ ਉੱਡਿਆ ਸੀ,
ਹੂੰ
ਹਾਂਜੀ
ਸੱਤ ਦਾ ਟਾਈਮ ਕੀਤਾ ਇਹ।
ਹੂੰ
ਹਾਂਜੀ
ਤੇ ਮੇਰਾ ਘਰ ਕੰਨੀ ਦੇ ਕਰਕੇ ਪਹਿਲਾਂ ਕੰਨੀ ਤੇ ਫਿਰਦਾ ਰਿਹਾ,
ਹੂੰ
ਹਾਂਜੀ
ਜਦੋਂ ਪੰਜ ਵੱਜ ਗਏ ਕਾਪੀਆਂ ਦੇ ਉੱਤੇ ਆਉਣ ਲੱਗ ਗਿਆ, ਉੱਥੇ ਹੀ ਬੈਠਾ, ਇੱਥੋਂ ਛੱਡਿਆ ਬਈ ਢਾਂਗੀ
ਹਾਂਜੀ ਹਾਂਜੀ।
ਠੀਕ ਆ ਠੀਕ ਆ।
ਤੇ।
ਆ ਬਾਈ
ਜਿੱਤੋਂ ਛੱਡ ਕਿਹੜਿਆਂ ਚ ਬਈ ਇਹ?
ਇਹ ਬਈ ਮੀਰਾ ਵਾਲਿਆਂ ਦਾ
ਵਿਆਹ ਤੋਂ ਬਾਅਦ ਮੀਰਾ ਵਾਲਿਆਂ ਦਾ ਸ਼ਾਹ ਅੱਖਾਂ ਬਾਈ ਨੇ ਵਿਆਹ ਤੋਂ ਵਿਆਹ ਤੋਂ ਬਾਅਦ ਛੱਡਿਆ ਬਾਈ, ਕਹਿੰਦਾ ਪੰਜ ਹਜ਼ਾਰ ਰੁਪਈਆ ਸੀ ਕੋਲੇ ਤੇ ਉੱਥੇ ਨਹੀਂ
ਮੀਰਾਂ ਵਾਲਿਆਂ ਦਾ ਬਾਈ ਦੀ ਯਾਦਗਿਰੀ ਬਾਜੀ ਇਹ ਆ ਗੁਰਿਆ ਵਿਆਹ ਵਾਲੀ।
ਬੱਤੀ ਸੌ ਐਂਟਰੀ ਲਾਤੀ ਸੀ ਉੱਤੇ
ਬੱਤੀ ਸੌ ਐਂਟਰੀ ਲਾਤੀ ਬਾਈ।
ਮਾ ਬੱਤੀ ਸੌ ਐਂਟਰੀ ਸੀ ਬਾਈ, ਤੇ ਬਾਈ ਦਾ ਦਿਲ ਖੁਸ਼ ਕੀਤਾ। ਜਿਉਂਦਾ ਵਸਦਾ ਰਹੇ। ਕਰਾ ਸ਼ੌਂਕ ਬਿੰਦਰਾ ਇਹਦਾ ਟਿਕਾ ਕੇ ਪੱਲੇ ਪੁੱਲੇ।
ਲਿਆ ਵੀ ਮੀਰਾ ਵਾਲਿਆਂ ਚ ਬਾਈ
ਤੇ ਮੀਰਾ ਵਾਲਿਆਂ ਚੋਂ ਬਾਈ ਕਰੋ ਚੈੱਕ, ਪੰਜੇ ਦਾ ਸ਼ੌਂਕ ਕਰੋ,
ਡੱਕਿਆ।
ਡੱਕੇ ਵੀ ਆ ਬਾਈ।
ਡੱਕੇ ਵੀ ਆ ਹੈ। ਸ਼ਾਹ ਅੱਖਾ ਕਬੂਤਰ ਬਹੁਤ ਸੁਨੱਖਾ ਬਾਈ।
ਹਾਂਜੀ ਹਾਂਜੀ ਬਾਈ, ਇਹਦੇ ਪਾਇਓ ਚਾਨਣਾ ਜੀ।
ਆਹ ਬਈ ਖੱਟੀਆਂ ਦਾ ਕਬੂਤਰ, ਇਹਦਾ ਪਿਓ ਵੀ ਆਪਾਂ ਮੁੱਲ ਲਿਆ ਸੀ ਬਈ।
ਕਿੰਨੇ ਨੂੰ ਲਿਆ ਸੀ ਬਈ ਇਹਦਾ ਪਿਓ?
ਉਹ ਬਈ ਮੇਰਾ ਮੁੰਡਾ ਲਿਆਜੀ ਆ, ਉਹ ਲੈ ਕੇ ਆਇਆ ਸੀਗਾ ਫਰੀਦਕੋਟ ਏਰੀਏ ਦੇ ਵਿੱਚੋਂ ਪਰਾਂ ਤੋਂ, ਤੇ ਚਿੱਟੀਆਂ ਦਾ ਸੀਗਾ।
ਹਾਂਜੀ ਹਾਂਜੀ ਹਾਂਜੀ
ਕਬੂਤਰੀ ਉਹਨੂੰ ਮੈਂ ਦਿੱਤੀ ਸੀ ਬਈ ਆਪਣੇ ਘਰੋਂ, ਗੁਰਦੇਵ ਕੇ ਗੁਰਦੇਵ ਨੇ ਛੱਡੀ ਸੀ ਕਬੂਤਰੀ ਭਾਗੀ ਕੇ ਬਈ।
ਹਾਂਜੀ ਹਾਂਜੀ ਹਾਂਜੀ
ਭਾਗੀ ਕਾ ਤੋਂ ਕਿਸੇ ਮੁੰਡੇ ਨੇ ਚੱਕ ਲਈ ਸੀਗੀ, ਉੱਥੋਂ ਹੀ ਮੁੱਲ ਲੈ ਲਈ ਸੀਗੀ ਖੱਟੀਆਂ ਦੀ ਕਬੂਤਰੀ ਸੀ ਉਹ।
ਹਾਂਜੀ ਹਾਂਜੀ।
ਉਹਨੇ ਲਾ ਕੇ ਫਿਰ ਆਹ ਪਹਿਲਾ ਬੱਚਾ ਕੱਢਿਆ ਸੀ, ਇਹ ਛੱਡਿਆ ਸੀਗਾ ਬਈ ਅਸੀਂ ਅਣਖੀਲੇ ਕਿਹੜਾ ਪਿੰਡ ਸੀ ਉਹ, ਇੱਧਰ ਮੁੱਦਕੀ ਤੋਂ ਗਾਂਹ ਤੁਸੀਂ ਗਏ ਸੀ ਲੈ ਕੇ ਇਹ?
ਚੀਮੇ।
ਨਹੀਂ ਨਹੀਂ, ਮੁੱਦਕੀ ਤੋਂ ਗਾਂਹ ਬਈ ਉਹ ਜਿੱਥੇ ਯਾਰ ਘੋੜੇ ਦੀ ਬਣੀ ਵੀ ਆ, ਬਲਦ ਦੀ ਘੋਲ ਗਏ ਨੀ ਯਾਰ, ਇੱਧਰ ਆਪਣੇ ਮੁੱਦਕੀ ਤੋਂ ਗਾਂਹ ਪਿੰਡ, ਹੁਣ ਮੈਨੂੰ ਯਾਦ ਨੀ ਗਾ।
ਹਕੂਮਤ ਵਾਲਾ।
ਤੇ ਉੱਥੇ ਬਈ ਕਰੋਨਾ ਦੇ ਵਿੱਚ
ਹਾਂਜੀ।
ਡੇਢ ਸੌ ਖਣੀ ਕਿੰਨਾ ਕਬੂਤਰ ਉੱਡਿਆ ਸੀ ਬਈ,
ਹਾਂ।
ਹਾਂਜੀ।
ਪੱਚੀਆਂ ਕਬੂਤਰਾਂ ਨੇ ਸੱਤਰਾ ਟਾਈਮ ਕੀਤਾ ਸੀਗਾ ਤੇ ਰਾਤ ਨੂੰ ਸਾਢੇ ਅੱਠ ਵਜੇ ਸਪੈਦਾਂ 'ਚ ਵੜ ਗਏ ਸੀ ਬਈ।
ਹਾਂਜੀ। ਰਾਤ ਨੂੰ ਸਾਢੇ ਅੱਠ ਵਜੇ।
ਠੀਕ ਆ ਬਾਈ।
ਹਾਂਜੀ, ਖਵਾਜਾ ਖੜਕ ਸਿੰਘ ਬਈ,
ਕਿਹੜਾ ਪਿੰਡ ਸੀ ਬਾਈ? ਖਵਾਜਾ ਖੜਕ ਸਿੰਘ।
ਖਵਾਜਾ।
ਕਿੰਨਾ ਮੁੱਢ ਸੀ ਬਾਈ ਉੱਥੇ?
ਖਵਾਜਾ ਖੜਕ। ਉੱਥੇ ਮੁੱਢ ਬਈ ਸਤਾਰਾਂ ਸੌ ਰੁਪਈਆ ਸੀ।
ਠੀਕ ਹੈ। ਜਿੱਤਿਆ ਉੱਥੇ ਜਾਨਵਰ ਆਪਣਾ ਵੀ?
ਨਹੀਂ, ਦੁਸਰ 'ਚ ਹਾਰ ਗਿਆ ਸੀ ਬਈ। ਹਾਂ,
ਦੂਸਰ ਚ ਹਾਰ ਗਿਆ ਸੀ।
ਕਿਹੜਿਆਂ ਚੋਂ ਆ ਇਹ?
ਪਹਿਲੇ ਦਿਨ ਬਈ ਇਹ ਇਹ ਕਬੂਤਰ ਬਈ ਅਸੀਂ ਕਬੂਤਰ ਮੁੱਲ ਲਿਆ ਸੀ ਇਹਦਾ, ਮਤਲਬ ਕਿ ਜਿਹੜੀ ਇਹਦੀ ਮਾਂ ਸੀ ਉਹ ਗੁਰਦੇਵ ਵਾਲਿਆਂ ਦੀ ਸੀਗੀ।
ਠੀਕ ਆ, ਕਬੂਤਰ ਮੁੱਲ ਦਾ ਸੀ।
ਤੇ ਦੁਸਰ ਦੇ ਵਿੱਚ ਫਿਰ ਬਈ ਇਹ ਰਾਤ ਨੂੰ ਅਸੀਂ ਟਾਂਗੇ ਢੂੰਗੇ ਮਾਰ ਕੇ ਗਿਆਰਾਂ ਸਾਢੇ ਗਿਆਰਾਂ ਵਜੇ ਨੂੰ ਲਾ ਲਿਆ ਤੇ ਬਾਰਾਂ ਵਜੇ ਜਾ ਕੇ ਅਸੀਂ ਕਾਂਤੇ ਨੂੰ ਪੱਖੀ ਨੂੰ ਫੜਾ ਕੇ ਆਏ ਘਰੇ ਉਹਦੇ।
ਹਾਂਜੀ।
ਤੇ
ਹਾਂਜੀ।
ਠੀਕ ਆ।
ਦੁਸਰ ਦੇ ਵਿੱਚ ਫਿਰ ਇਹ ਬਈ ਐਵੇਂ ਤੈਨੂੰ ਕਹਿੰਦਾ ਗਿਆਰਾਂ ਕੁ ਵਜੇ ਬਹਿ ਗਿਆ ਸੀ।
ਠੀਕ ਹੈ ਜੀ।
ਹਾਂ,
ਠੀਕ ਆ ਬਾਈ, ਤਾਂ ਹੂੰ।
ਰਾਤ ਨੂੰ ਗਿਆਰਾਂ ਵਜੇ ਸਾਂਭਿਆ ਬਈ, ਫੜਾ ਗਿਆ ਜੀ। ਤੇ ਜਾਨਵਰ ਦਾ ਕੋਈ ਕਸੂਰ ਨਹੀਂ ਬਈ, ਜਿੱਤਣਾ ਸੀ ਇਹ ਟਾਈਮ ਨਾਲ ਹੱਥ ਲੱਗ ਜਾਂਦਾ।
ਹਾਂ। ਹੂੰ।
ਤੇ ਕਰੋ
ਤੇ ਉਦਣ ਬਈ
ਕਰੋ
ਸ਼ੌਂਕ।
ਗਰਮੀ ਵਾਲੀ ਸੀ, ਕਬੂਤਰ ਉੱਡ ਕੇ ਮਰ ਗਏ ਸੀ।
ਪੰਜੇ ਦਾ ਸ਼ੌਂਕ ਕਰਾ।
ਉਦੋਂ ਕਬੂਤਰ ਉੱਡ ਕੇ ਮਰੇ ਬਾਈ।
ਗਰਮੀ ਬਹੁਤ ਸੀ।
ਤੇ ਕਿੰਨੇ ਕੁ ਰਹਿ ਗਏ ਹੋਣਗੇ ਬਈ ਦੁਸਰ ਚ?
ਹਾਂ, ਗਰਮੀ ਬਈ ਕਰੋਨਾ ਦੀ ਬਾਜੀ ਸੀਗੀ, ਡੇਢ ਸੌ ਤੋਂ ਉੱਤੇ ਕਬੂਤਰ ਉੱਡੇ ਸੀ, ਪੱਚੀ ਕਬੂਤਰਾਂ ਨੇ ਟਾਈਮ ਕੀਤਾ ਸੀਗਾ
ਹਾਂਜੀ। ਪੱਚੀਆਂ ਨੇ
ਹੂੰ।
ਛੇ ਦਾ।
ਛੇ ਦਾ ਜੀ।
ਮਤਲਬ ਕਿ ਲੋਕਾਂ ਨੇ ਜਿੱਤੇ ਕਬੂਤਰ ਹੀ ਛੱਡੇ ਸੀਗੇ ਕਰੋਨਾ ਦਾ ਕਰਕੇ, ਤੇ ਬਹੁਤ ਚੰਗੇ ਉੱਡੇ।
ਹਾਂਜੀ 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 ਹਾਂਜੀ।
ਦੁਸਰ ਦੇ ਵਿੱਚ ਮਤਲਬ ਕਿ ਹਾਰ ਗਏ ਸੀ ਫਿਰ ਇਹ ਗਿਆਰ੍ਹਵਾਂ ਬਈ।
ਠੀਕ ਹੈ ਜੀ।
ਰਾਤ ਨੂੰ ਅਸੀਂ ਪਹੁੰਚੇ ਬਾਰਾਂ ਵਜੇ ਉਹਦੇ ਕੋਲੇ।
ਠੀਕ ਹੈ ਜੀ।
ਹੂੰ,
ਤੇ ਆਪਾਂ ਵੇਖ ਲਏ ਬਾਈ ਦੇ ਜਾਨਵਰ ਸਾਰੇ ਵੱਡੇ, ਤੇ ਆ ਬਾਈ ਦੇ ਯਾਰ ਮਿੱਤਰ ਬੈਠੇ ਆ।
ਹਾਂ। ਤੇ ਜਾਂਦੇ ਜਾਂਦੇ ਬਈ ਕੋਈ ਆਪਣੇ ਦਰਸ਼ਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ?
ਬਸ ਸੰਦੇਸ਼ ਬਈ ਆਏ ਆ, ਇੱਕ ਦੂਜੇ ਲੱਤਾਂ ਨਾ ਖਿੱਚੋ ਵੀ, ਆਪਾਂ ਤਾਂ ਇਹੀ ਕਹਿੰਦੇ ਆ ਹਨਾ, ਪਿਆਰ ਨਾਲ ਰਹੋ, ਵਧੀਆ ਵਧੀਆ ਕਬੂਤਰਬਾਜੀ ਕਰੋ ਆਪਦੀ, ਠੀਕ ਆ, ਮਿਹਨਤ ਕਰੋ, ਬਸ ਇਹੀ ਆ ਬਈ ਆਪਣਾ ਸੁੱਖ ਸੁਨੇਹਾ ਤਾਂ।
ਸਹੀ ਹੈ ਬਈ। ਹਾਂ। ਸਹੀ ਹੈ ਬਈ। ਹਾਂ ਹਾਂ। ਹੂੰ, ਠੀਕ ਠੀਕ ਆ ਉਹ।
ਚਲੋ ਸਹੀ ਆ ਬਾਈ, ਵੀਡੀਓ ਬਣ ਗਈ।
ਬਾਕੀ ਆ ਆਪਣਾ ਇੱਧਰ ਸ਼ੌਂਕ ਪਾਉਣ ਵਾਲਾ ਉਸਤਾਦ ਆਪਣਾ ਇਹ ਆ, ਜਿਹਨੇ ਆਪਣਾ ਸ਼ੌਂਕ ਪਾਇਆ
ਤੇ ਬਾਈ ਨੂੰ ਸ਼ੌਂਕ ਡਾਕਟਰ ਬੋਡੇ ਨੂੰ ਭਰਾ ਨੇ ਪਾਇਆ, ਉਹਦੇ ਵੱਡੇ ਨੇ, ਚਾਚੇ ਦੇ
ਆ ਭਾਈ ਨੇ ਸ਼ੌਂਕ ਪਾਇਆ,
ਤਾਏ ਦੇ ਮੁੰਡੇ ਨੇ।
ਮੁੰਡੇ ਨੇ, ਤਾਏ ਦੇ ਨੇ।
ਤਾਏ ਦਾ ਮੁੰਡਾ।